ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਦਿਲਰਾਜ ਦੱਸੇਗਾ ਇਹ ਕਿਉਂ ਸ਼ੁਰੂ ਕਰਵਾਉਣ ਲੱਗਾ ਵਾ ਪੋਡਕਾਸਟ।
ਹਾਂਜੀ, ਤੇ ਮੇਰਾ ਨਾਮ ਆ ਜੀ, ਮੈਂ ਦਿਲਰਾਜ ਤੇ ਇਹ ਭਾਜੀ ginni ਭਾਜੀ। ਅਸੀਂ ਰਹਿੰਦੇ ਹਾਂ ਜੀ ਪੁਰਤਗਾਲ ਯੂਰਪ ਵਿੱਚ, ਲਿਸਬਨ 'ਚ। ਤੇ ਭਾਜੀ ਦਾ ਆ ਮਸਾਜ ਸੈਂਟਰ, ਨਾਮ ਹੈਗਾ ਥਰਡ ਆਈ ਮਸਾਜ ਸੈਂਟਰ। ਅਸੀਂ ਦੋ ਦੋਸਤ ਹਾਂ ਤੇ ਅਸੀਂ ਮਿਲੇ ਸੀ ਕੋਈ ਤਕਰੀਬਨ ਅੱਜ ਤੋਂ ਚਾਰ ਚਾਰ ਸਾਲ ਚਾਰ ਕੁ ਸਾਲ ਪਹਿਲਾਂ।
ਚਾਰ ਸਾਲ ਪਹਿਲਾਂ।
ਫਿਰ ਉੱਥੋਂ ਸਾਡੀ ਜਰਨੀ ਸ਼ੁਰੂ ਹੋਈ। ਮੈਂ ਪਹਿਲਾਂ ਮੇਰਾ ਥੋੜ੍ਹਾ ਜਿਹਾ ਬੈਕਗਰਾਉਂਡ ਪਿੱਛੇ, ਮੈਂ ਕੈਬਿਨ ਕਰੂ ਦੀ ਜੌਬ ਕੀਤੀ, ਮੈਂ ਅਮਰੀਕਨ ਐਮਬੈਸੀ 'ਚ ਜੌਬ ਕੀਤੀ। ਜਦੋਂ ਮੈਂ ਭਾਜੀ ਨੂੰ ਮਿਲਿਆ ਉਸ ਦੌਰਾਨ ਮੈਂ ਇੱਥੇ ਸਾਫਟਵੇਅਰ ਇੰਜੀਨੀਅਰ ਦੀ ਜੌਬ ਕਰਦਾ ਸੀ ਤੇ ਇਸ ਟਾਈਮ ਅਸੀਂ ਟਰੈਵਲ ਏਜੰਸੀ ਰਨ ਕਰਦੇ।
ਮਤਲਬ ਸਾਡੀ ਬੈਕਗ੍ਰਾਉਂਡ ਜਿਹੜੀ ਆ ਉਹ ਦੋਵਾਂ ਦੀ ਉਹ ਰੈਲੇਵੈਂਸ ਨਹੀਂ ਹੈਗੀ। ਮੈਂ ਇੱਕ ਥੈਰੇਪਿਸਟ ਤੇ ਤੂੰ ਇੱਕ ਉਹ ਏਅਰ ਹੋਸਟਸ ਤੇ ਉਸ ਤੋਂ ਬਾਅਦ ਫਿਰ ਅਮਰੀਕਨ ਐਮਬੈਸੀ 'ਚ ਕੰਮ ਕਰਨਾ।
ਬਿਲਕੁਲ ਹੀ ਆਪੋਜ਼ਿਟ। ਹਾਂ ਹਾਂਜੀ, ਮਤਲਬ ਬਿਲਕੁਲ ਆਪੋਜ਼ਿਟ।
ਰਾਈਟ। ਹਾਂ, ਤੇ ਫਿਰ ਅਸੀਂ ਇਕੱਠੇ ਮਿਲ ਕੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤੱਕ ਪੰਜਾਹ ਪਚਵੰਜਾ ਮੁਲਕ ਫਿਰ ਲਏ ਆ। ਤੇ ਕਦੀ ਸੋਚਿਆ ਵੀ ਨਹੀਂ ਕਿ ਲਾਈਕ ਮੈਂ ਵੈਸੇ ਥੋੜਾ ਵੀ ਕੈਮਰਾ ਸ਼ਾਈ ਹੈਗਾ ਵਾਂ, ਕੈਮਰੇ ਅੱਗੇ ਬੋਲਣ ਤੋਂ ਵੀ ਡਰ ਲੱਗਦਾ ਸੀ, ਤੇ ਇਹ ਮੇਰੇ ਪਿੱਛੇ ਪੈ ਪੈ ਕੇ ਇਹਨੇ ਇਹ ਸ਼ੁਰੂ ਕਰਵਾਇਆ ਕੰਮ।
ਹਾਂਜੀ, ਇਹ ਮੈਂ ਬੜਾ ਪੁਸ਼ ਕਰ ਕਰਕੇ ਇਹ ਚੀਜ਼ ਸ਼ੁਰੂ ਕੀਤੀ।
ਹਾਂ
ਉਹਦਾ ਵੀ ਮੇਨ ਰੀਜ਼ਨ ਇਹ ਆ ਕਿਉਂਕਿ ਇੱਥੇ ਮੈਂ ਨਾਲ ਰਹਿੰਦਾ, ਮੈਂ ਐਜ਼ ਅ ਮੈਨੇਜਰ ਕੰਮ ਕਰਦਾ ਭਾਜੀ ਦਾ, ਤੇ ਮੈਂ ਸਾਰੀਆਂ ਅਪੁਆਇੰਟਮੈਂਟਸ ਤੋਂ ਲੈ ਕੇ ਸਕੇਜੂਲ ਸੈਟਅਪ ਕਰਨਾ। ਅਸੀਂ ਓਵਰਸੀਜ਼ ਬਾਹਰ ਵੀ ਟਰੈਵਲ ਕਰਦੇ ਮਸਾਜ ਕਰਨ ਲਈ। ਹੁਣ ਤੱਕ ਤਕਰੀਬਨ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਅਰਾਊਂਡ ਪੰਤਾਲੀ ਕੁ ਕੰਟਰੀਜ਼ 'ਚ ਮਸਾਜ ਕਰ ਆਏ ਹਾਂ, ਜਿਹਦੇ 'ਚ ਕਾਫੀ ਰਿਨਾਊਂਡ ਫਿਗਰਸ ਨੇ, ਜਿਵੇਂ ਟਿਊਨੀਸ਼ੀਆ ਦੇ ਪ੍ਰਾਈਮ ਮਿਨਿਸਟਰ ਹੋ ਗਏ, ਮੋਰੋਕਨ ਕਿੰਗ ਦੀ ਮਸਾਜ ਕੀਤੀ ਹੈ, ਹੋਰ ਵੀ ਕਈ ਬਿਜ਼ਨਸਮੈਨ ਜਿਵੇਂ, ਤੇ ਥੋੜ੍ਹੇ ਜਿਹੇ ਹਾਲੀਵੁੱਡ ਹਾਲੀਵੁੱਡ ਸੈਲੀਬ੍ਰਿਟੀਜ਼ ਵੀ।
ਹਾਂ ਹੂੰ ਤੇ ਇਹ ਸਭ ਉਹ ਵਾਹਿਗੁਰੂ ਦੀ ਕਿਰਪਾ ਨਾਲ, ਮਤਲਬ ਪਤਾ ਨਹੀਂ ਇੰਨੇ ਜੋਗਾ ਹੈਗਾ ਕਿ ਨਹੀਂ ਹੈਗਾ, ਉਹ ਆਪੇ ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੇ ਆਪੇ ਬੁੱਝੇ ਆਪੇ ਹੈ ਵਣਜਾਰਾ, ਉਹ ਆਪੇ ਕਰੀ ਜਾਂਦਾ ਜੀ।
ਕਿਰਪਾ ਦੇ ਨਾਲ।
ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ। ਸੋ ਅੱਜ ਦਾ ਪਹਿਲਾ ਪੋਡਕਾਸਟ ਜਿਹੜਾ ਸ਼ੁਰੂ ਕਰਨਾ ਵਾ, ਇਹ ਮੈਨੂੰ ਵੈਸੇ ਸਵੇਰ ਦਾ ਕਹਿੰਦਾ ਪਿਆ ਸੀ ਕਿ ਬੜੇ ਜਣਿਆਂ ਦੇ ਮੈਸੇਜ ਆਏ ਨੇ, ਕੁਝ ਵੀਡੀਓ ਪਾਈ ਸੀ ਮੇਰੀ ਇੱਕ ਗੋਰੇ ਦੇ ਨਾਲ ਤੇ ਉਹ ਤੋਂ ਕਾਫੀ ਨੂੰ ਮੈਸੇਜ ਆਏ ਹੋਏ ਆ। ਸਾਰਾ ਕੁਝ ਇਹੋ ਹੀ ਲਾਈਕ ਵੇਖਦਾ ਵਾ, ਤੇ ਕਿਉਂਕਿ ਮੇਰਾ ਥੋੜਾ ਸ਼ਡਿਊਲ ਵੀ ਉੱਦਾਂ ਦਾ ਰਹਿੰਦਾ, ਤੇ ਵੈਸੇ ਵੀ ਲੋਕਾਂ ਨੂੰ ਆਪ ਅਵਰ ਉਪਦੇਸੇ ਆਪ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ।
ਮੈਂ ਹੀ ਮੈਨੇਜ ਕਰਦਾ ਪਿਆ। ਹਾਂਜੀ,
ਮੈਂ ਦੂਜਿਆਂ ਨੂੰ ਕਹਿੰਦਾ ਕਿ ਨੈਟ ਘੱਟ ਯੂਜ਼ ਕਰੋ ਤੇ ਆਪ ਜ਼ਿਆਦਾ ਯੂਜ਼ ਕਰਾਂ, ਫਿਰ ਉਹ ਵੀ ਚੰਗੀ ਗੱਲ ਨਹੀਂ ਹੈਗੀ, ਤੇ ਆਪ ਵੀ ਕੋਸ਼ਿਸ਼ ਕਰਨਾ ਕਿ ਘੱਟ ਯੂਜ਼ ਕਰਾਂ। ਸੋ ਕਿਉਂਕਿ ਇਹ ਚੀਜ਼ ਹੀ ਇੱਦਾਂ ਦੀ, ਇੱਕ ਵਾਰੀ ਵੇਖਣ ਲੱਗੋ ਤੇ ਫਿਰ ਬੰਦਾ ਇਹ ਤੋਂ ਖਹਿੜਾ ਨਹੀਂ ਛੁੱਟਦਾ, ਹਨਾ।
ਟਾਈਮ ਨਿਕਲ ਜਾਂਦਾ।
ਹਾਂ, ਤੇ ਇਸੇ ਤਰ੍ਹਾਂ ਹੀ ਇਹ ਅੱਜ ਦਾ ਜਿਹੜਾ ਫਿਰ ਆਪਾਂ ਪੋਡਕਾਸਟ ਸ਼ੁਰੂ ਕਰਨਾ ਵਾ, ਉਹ ਤਰ੍ਹਾਂ ਉਸ ਵਾਹਿਗੁਰੂ ਦੇ ਨਾਮ ਤੋਂ ਸ਼ੁਰੂ ਕਰਨਾ ਚਾਹੀਦਾ, ਹਨਾ। ਤੇ ਅਸੀਂ ਸ਼ਬਦ ਗੁਰੂ ਦੇ ਪੁੱਤਰ ਹੈਗੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਤੇ ਉਹਦੇ ਤੋਂ ਹੀ ਸ਼ੁਰੂ ਕੀਤਾ ਜਾਵੇ, ਹਨਾ।
ਹਾਂਜੀ, ਬਿਲਕੁਲ।
ਤੇ ਫਿਰ ਮਤਲਬ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੂਲ ਮੂਲ ਮੰਤਰ ਹੈਗਾ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਤੇ ਮੈਨੂੰ ਇੰਡੀਵਿਜੂਅਲੀ ਇਹ ਲੱਗਦਾ ਕਿ ਸਾਨੂੰ ਸਿਰਫ ਅਸੀਂ ਇਸ ਇਸ ਮੂਲ ਮੰਤਰ ਤੇ ਅਗਰ ਪੂਰੇ ਉਤਰ ਜਾਈਏ ਨਾ, ਤੇ ਸ਼ਾਇਦ ਇਹ ਜਨਮਾਂ ਦਾ ਆਉਣ ਜਾਣ ਵਾਲਾ ਗੇੜਾ ਜਿਹੜਾ ਨਾ, ਉਹਦਾ ਲੇਖਾ ਖਤਮ ਹੋ ਜਾਊਗਾ।
ਹਾਂਜੀ,
ਮਤਲਬ ਕਿ ਬਾਰ-ਬਾਰ ਆਉਣਾ ਜਾਣਾ ਪਤਾ ਸਭ ਨੂੰ ਹੁੰਦਾ, ਥੋੜਾ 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 ਅੰਦਰ ਅਸੀਂ ਦੁਨੀਆਦਾਰੀ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਸਭ ਨੂੰ ਅੰਦਰ ਝਾਤ ਹੁੰਦੀ ਮਾੜੀ ਮਾੜੀ ਕਿ ਆਹੋ ਵਾਕਈ ਪਏ ਤੇ ਗੰਦੀ ਗੇੜ 'ਚ ਹੀ ਪਏ। ਸੋ ਉਹਨੂੰ ਮੁਕਾਉਣਾ ਵੀ ਤੇ ਸਾਨੂੰ ਪੈਣਾ, ਇੰਡੀਵਿਜੂਅਲ, ਕਿਸੇ ਹੋਰ ਨੇ ਤੇ ਆ ਕੇ ਕਰਨਾ ਨਹੀਂ, ਕਿਉਂਕਿ ਆਪਣ ਹੱਥੀਂ ਆਪਣਾ ਆਪੇ ਕਾਰਜ ਸਵਾਰੀਏ, ਆਪੇ ਕਰਨਾ ਪੈਣਾ, ਕਿਸੇ ਨੇ ਨਹੀਂ ਮਦਦ ਕਰਨੀ ਇਹਦੇ 'ਚ।
ਬਿਲਕੁਲ ਬਿਲਕੁਲ।
ਇਹ ਕੰਮ ਹੀ ਇਦਾਂ ਦਾ ਹੈਗਾ, ਨਾ ਮੇਰੀ ਮਾਂ ਇਹਦੇ 'ਚ ਕਰ ਸਕਦੀ ਮਦਦ, ਨਾ ਮੇਰਾ ਪਿਓ ਕਰ ਸਕਦਾ, ਨਾ ਮੇਰੇ ਧੀ ਪੁੱਤ ਕਰ ਸਕਦੇ। ਇਹ ਬੰਦੇ ਨੂੰ ਆਪੇ ਹੀ ਹੱਲਾ ਮਾਰਨਾ ਪੈਣਾ। ਸੋ ਪਹਿਲੀ ਪੌੜੀ ਜਿਹੜੀ ਹੈਗੀ ਆ, ਉਹਦਾ ਪਹਿਲਾ ਅੱਖਰ ਹੀ ਇੱਕ ਓੰਕਾਰ। ਤੇ ਅਰਥ ਇਹ ਆ ਕਿ ਸਾਨੂੰ ਆਪਣੇ ਆਪ ਨਾਲ ਵਿਚਾਰ ਕਰਕੇ ਇਹ ਵੇਖਣਾ ਚਾਹੀਦਾ, ਉਹ ਤੇ ਇੱਕ ਹੈਗਾ,
ਹਾਂਜੀ ਹਾਂਜੀ, ਇੱਕ ਹੈਗਾ ਬਿਲਕੁਲ।
ਉਹ ਤੇ ਇੱਕ ਹੈਗਾ, ਕੀ ਮੈਂ ਇੱਕ ਹੈਗਾ? ਨਹੀਂ, ਮੈਂ ਨਹੀਂ ਇੱਕ ਹੈਗਾ, ਕਿਉਂਕਿ ਮੇਰੇ ਮਨ 'ਚ ਤੇ ਦਰਿਆ ਚੱਲਦੇ ਰਹਿੰਦੇ ਸੋਚਾਂ ਦੇ, ਮੈਂ ਕਦੀ ਕਿਤੇ ਹੁੰਦਾ, ਕਦੀ ਕਿਤੇ ਹੁੰਦਾ।
ਹਾਂ
ਪੁਰਤਗਾਲ ਮੈਂ ਮਸਾਜ ਕਰਦਾ ਵੀ ਕਿਸੇ ਵੇਲੇ ਕਿਤੇ ਤੁਰਿਆ ਹੁੰਦਾ, ਮਤਲਬ ਹਾਂ ਲਾਈਕ ਹਾਂ ਅਸੀਂ ਕਿਤੇ ਨਾ ਕਿਤੇ ਤੁਰੇ ਹੀ ਫਿਰਦੇ, ਇੱਕ ਨਹੀਂ ਹੈਗੇ।
ਹਾਂ, ਹੁਣ ਇੱਥੇ ਬੈਠੇ ਹੀ ਮੈਂ ਇੱਥੇ ਨਹੀਂ ਫਿਰ ਕੁਝ ਸੈਕਿੰਡ। ਹੂੰ
ਤੇ ਇੱਕ ਹੋ ਜਾਣਾ, ਹਾਂ ਦੌੜ ਇਹੋ ਹੈਗੀ ਕਿ ਇੱਕ ਹੋ ਜਾਈਏ, ਤੇ ਇੱਕ ਵਾਹਿਗੁਰੂ ਕਿਰਪਾ ਕਰੇ ਕਿ ਇੱਕ ਹੋ ਵੀ ਜਾਈਏ, ਹਨਾ। ਤੇ ਇੱਕ ਓੰਕਾਰ ਸਤਨਾਮ, ਉਹ ਸੱਚ ਹੈਗਾ। ਕੀ ਮੈਂ ਸੱਚ ਹੈਗਾ?
ਹੂੰ
ਨਹੀਂ, ਮੇਰੇ ਤੇ ਪੈਰ ਪੈਰ ਚ ਅੰਦਰ ਝੂਠ ਚੱਲਦਾ, ਪਰ ਵਾਹਿਗੁਰੂ ਕਿਰਪਾ ਕਰੇ ਹਾਂ ਕਿ ਮੈਂ ਸੱਚ ਹੋ ਜਾ।
ਬਿਲਕੁਲ। ਇਹੀ ਅਰਦਾਸ ਹੈ।
ਹਾਂ, ਇਹੋ ਅਰਦਾਸ। ਕਰਤਾ ਪੁਰਖ, ਕਰਤਾ ਪੁਰਖ ਕਰਨ ਵਾਲਾ, ਮੈਂ ਕਰਨ ਵਾਲਾ ਹੈਗਾ ਨਾ, ਮੈਂ ਪ੍ਰੀਟੈਂਡ ਕਰਦਾ ਹਰ ਬੰਦੇ ਦੇ ਅੱਗੇ ਕਿ ਮਤਲਬ ਮੈਂ ਕੁਝ ਕਰ ਸਕਦਾ ਹਾਂ, ਕਿਉਂਕਿ ਸਾਨੂੰ ਹੁੰਦਾ ਕਿ ਅਸੀਂ ਆਪਣੇ ਕਿਸੇ ਦੇ ਅੱਗੇ ਵੀ ਨਾ ਪ੍ਰਭਾਵ ਪਾਈਏ ਆਪਣਾ, ਪਰ ਕਰਤਾ ਕਰਤਾ ਤੇ ਉਹ ਆਪ ਹੀ ਹੈਗਾ ਨਾ, ਹਨਾ।
ਹੂੰ ਹਾਂਜੀ, ਬਿਲਕੁਲ।
ਸ਼ੱਕ ਕਰੇ ਤੇ ਦੂਸਰ ਹੋਏ, ਦੂਜਾ ਤੇ ਆਈ ਕੱਖ ਨਹੀਂ,
ਹੂੰ
ਦੂਜਾ ਨਹੀਂ ਕੱਖ ਵੀ ਹੈਗਾ, ਕਰਤਾ ਇੱਕ ਹੀ ਆ।
ਰਾਈਟ।
ਪਰ ਮੈਨੂੰ ਲੱਗਦਾ ਰਹਿੰਦਾ ਕਿਸੇ ਵੇਲੇ ਮੈਂ ਕਰਨ ਡਿਆ, ਜਿਵੇਂ ਮੈਂ ਘਰ ਬਣਾ ਲਿਆ ਮਗਰ ਆਪਣਾ, ਮੈਂ ਇੱਥੇ ਧੀ ਪੁੱਤ ਹੈਗੇ ਆ, ਕਾਰੋਬਾਰ ਚੱਲਣ ਡਿਆ, ਵਧੀਆ ਪੈਸੇ ਬਣਦੇ, ਮੈਂ ਕਰ ਰਿਹਾ। ਪਰ ਇਹ ਤੇ ਹੋ ਗਿਆ ਸਾਡਾ ਦੁਨਿਆਵੀ, ਤੇ ਜੀਵਨ ਹੁੰਦਾ ਕਈ ਤਰ੍ਹਾਂ ਦਾ, ਤੇ ਉਹਦੇ ਚ ਸਾਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹੋ ਹੀ ਤੁੰਝ ਲੱਗੀ ਰਹਿੰਦੀ ਕਿ ਆਹ ਮੈਂ ਕਰ ਰਿਹਾ, ਉਹ ਬਣ ਜਾਂਦੀ ਸਾਡੀ ਹਉਮੈ।
ਹਾਂ ਮੈਂ ਹਾਂ
ਹਾਂ, ਕਰਤਾ ਪੁਰਖ। ਫਿਰ ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ ਹੈਗਾ, ਪਰ ਮੈਨੂੰ ਤੇ ਹੈਗਾ ਜੀ।
ਹੂੰ ਹਾਂ,
ਬੰਦਾ ਲੱਖ ਕਿਸੇ ਅੱਗੇ ਤੋੜਾ ਮਾਰੇ ਕਿ ਮੈਨੂੰ ਕਿਸੇ ਦਾ ਡਰ ਨਹੀਂ ਆ।
ਮੈਂ ਨਹੀਂ ਡਰਦਾ। ਹਾਂ,
ਹਾਂ, ਮੈਨੂੰ ਡਰ ਲੱਗਾ ਰਹਿੰਦਾ ਕਿ ਹਾਏ ਯਾਰ ਮੇਰਾ ਕੋਈ ਨੁਕਸਾਨ ਨਾ ਹੋ ਜੇ, ਹਾਏ ਯਾਰ ਮੇਰਾ ਮੇਰੀਆਂ ਖੁਸ਼ੀਆਂ ਜਿਹੜੀਆਂ ਨਾ ਉਹ ਕਿਤੇ ਖੁੰਝ ਨਾ ਜਾਣ।
ਹੂੰ
ਬੜੇ ਡਰ ਨੇ, ਬੜੇ ਡਰ ਨੇ, ਅੰਦਰ ਵੜ ਕੇ ਵੇਖੀਏ ਨਾ, ਅੰਦਰ ਝਾਤ ਮਾਰੀਏ, ਬੜੇ ਡਰ ਨੇ। ਬੰਦਾ ਉਤਰਾ ਹਾਂ ਟੰਗ ਆਏ ਮਾਰਦੇ ਸੀ ਸਾਰਿਆਂ ਅੱਗੇ ਕਿ ਉਹ ਨਾ ਨਾ ਜੀ ਸਾਨੂੰ ਨਹੀਂ ਕਿਸੇ ਦਾ ਡਰ। ਪਰ ਅਸੀਂ ਵੀ ਨਿਰਭਉ ਹੋ ਜਾਈਏ, ਨਿਰਭਉ ਜਦੋਂ ਉਹਦੇ ਚ ਰਚ ਰਚ ਜਾਂਗੇ ਤੇ ਨਿਰਭਉ ਹੋ ਜਾਂਗੇ। ਤੇ ਨਿਰਵੈਰ, ਉਹਦਾ ਤੇ ਕਿਸੇ ਨਾਲ ਵੈਰ ਨਹੀਂਗਾ ਕਿਉਂਕਿ ਉਹਦਾ ਸ਼ਰੀਕ ਕੋਈ ਨਹੀਂਗਾ, ਪਰ ਮੇਰਾ ਵੈਰ ਬਣਿਆ ਨਾ।
ਹੂੰ।
ਮੇਰਾ ਵੈਰ ਜੇ ਹੁਣੇ ਮੈਨੂੰ ਮੇਰੇ ਕਿਸੇ ਬੜੇ ਖਾਸ ਸੱਜਣ ਦਾ ਵੀ ਫੋਨ ਆ ਜੇ ਨਾ ਕਿ ਮੇਰੀ ਦੋ ਮਿਲੀਅਨ ਦੀ ਲਾਟਰੀ ਲੱਗ ਗਈ, ਤੇ ਮੈਂ ਖੁਸ਼ ਹੋਣ ਦੀ ਬਜਾਏ ਇੰਨਾ ਕੁ ਸੜ ਜਾਵਾਂਗਾ ਨਾ ਕਿ ਉਹ ਮੇਰਾ ਸੱਜਣ ਆ।
ਹਾਂ।
ਸੱਜਣ ਦਾ ਮਤਲਬ ਹੁੰਦਾ ਸਾਹਾਂ ਨਾਲ ਚੱਲਣ ਵਾਲਾ ਜਨ, ਹਨਾ?
ਹੂੰ। ਹਾਂਜੀ।
ਉਹ ਸਾਹਾਂ ਨਾਲ ਚੱਲਣ ਵਾਲੇ ਜਨ ਤੋਂ ਉਹ ਸੱਜਣ ਤੇ ਫਿਰ ਦੂਰ ਆ। ਮੈਨੂੰ ਮੇਰੇ ਸਗੇ ਭਰਾ ਦਾ ਵੀ ਫੋਨ ਆ ਜੇ ਨਾ ਕਿ ਯਾਰ ਮੈਨੂੰ ਲਾ ਲਾ ਦੋ ਕਿਲੋ ਸੋਨਾ ਲੱਭ ਗਿਆ ਜੀ, ਤੇ ਮੈਂ ਸੜ ਬਲ ਕੇ ਕੋਲ ਆ ਜਾਵਾਂਗਾ ਕਿ ਮੈਨੂੰ ਕਿਉਂ ਨਹੀਂ ਲੱਭ ਗਿਆ।
ਹਾਂਜੀ। ਇਹ ਹਿਊਮਨ ਨੇਚਰ।
ਹਿਊਮਨ ਨੇਚਰ ਹੈ ਨਾ। ਤੇ ਵਾਹਿਗੁਰੂ ਕਿਰਪਾ ਕਰੇ ਅਸੀਂ ਹੋ ਇਦਾਂ ਦੇ ਚਾਹੀਏ ਕਿ ਨਿਰਵੈਰ
ਅਸਲ 'ਚ।
ਅਕਾਲ ਮੂਰਤ। ਉਹ ਹੁਣ ਅਕਾਲ ਮੂਰਤ ਆ, ਮਤਲਬ ਜਿਉਣ ਮਰਨ ਚ ਨਹੀਂ ਆਉਂਦਾ, ਪਰ ਮੈਂ ਤੇ ਮੁਰ ਜਾਣਾ ਤੇ ਇਹਦੇ ਤੋਂ ਖਹਿੜਾ ਛਡਾਉਣ ਲਈ ਮੈਨੂੰ ਸਭ ਨੂੰ ਕਰਨਾ ਪੈਣਾ ਵਾ, ਤੇ ਉਹ ਇੰਡੀਵਿਜੂਅਲੀ ਵਾਹਿਗੁਰੂ ਕਿਰਪਾ ਕਰੇ ਉਹ ਹੋ ਵੀ ਜਾਵੇ। ਪਰ ਕਲਯੁਗ ਮੈਂ ਕੀਰਤਨ ਪ੍ਰਧਾਨਾ ਕਿ ਉਹਦੇ ਲਈ ਸਭ ਤੋਂ ਜ਼ਰੂਰੀ ਮੈਨੂੰ ਇਹ ਲੱਗਦਾ ਵਾ ਕਿ ਸਰਵਣ ਸਭ ਤੋਂ ਜ਼ਰੂਰੀ ਚੰਗਾ, ਕਿਉਂਕਿ ਅਸੀਂ ਨੌ ਤਰ੍ਹਾਂ ਦੀ ਭਗਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਦੱਸਿਆ ਕਿ ਉਹ ਨੌ ਤਰ੍ਹਾਂ ਦੀ ਭਗਤੀ ਚੋਂ ਸਰਵ ਸ਼੍ਰੇਸ਼ਠ ਭਗਤੀ ਕੀ ਸਰਵਣ। ਜੋ ਅਸੀਂ ਸੁਣਦੇ ਹਾਂ ਸੋ ਅਸੀਂ ਕਰਦੇ ਹਾਂ। ਅਗਰ ਹੁਣ ਮੈਂ ਅੱਗ ਦਾ ਨਾਮ ਲਵਾਂਗਾ ਤੇ ਸੁਣਨ ਵਾਲਿਆਂ ਦੇ ਕੰਨਾਂ 'ਚ ਵੀ ਅੱਗ ਆਏਗੀ, ਅਗਰ ਪਾਣੀ ਦਾ ਨਾਮ ਲਵਾਂਗਾ ਤੇ ਉਹਨਾਂ ਦੇ ਮਨ 'ਚ ਪਾਣੀ ਆਏਗਾ, ਲਾਲ ਰੰਗ ਦਾ ਨਾਮ ਲਵਾਂਗੇ ਤੇ ਲਾਲ ਰੰਗ ਆਏਗਾ।
ਰਾਈਟ।
ਜੋ ਅਸੀਂ ਸੁਣਦੇ ਨਾ, ਮਤਲਬ ਮੈਂ ਪੰਜਾਬੀ ਤਾਂ ਬੋਲਦਾ ਪਿਆ ਕਿਉਂਕਿ ਮੈਂ ਸੁਣ ਕੇ ਸਿੱਖੀ ਆ। ਦੁਨੀਆ ਦੇ ਸਾਰੇ ਗਿਆਨ, ਪ੍ਰਥਮ ਗਿਆਨ ਜਿਹੜਾ ਨਾ ਸਰਵਣ ਭਗਤੀ, ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਜੇ ਵੇਖਿਆ ਜਾਵੇ ਕਿ ਜਿਹੜੇ ਸਰਵਣ ਭਗਤ ਹੋਏ ਨੇ, ਭਗਤ ਪ੍ਰਹਲਾਦ ਜੀ ਹੋਏ ਨੇ, ਜਿਨ੍ਹਾਂ ਨੇ ਆਪਣੀ ਮਾਂ ਦੀ ਗਰਭ 'ਚ ਸਾਰੀ ਸਾਰਾ ਕੁਝ ਗਰੁੜ ਪੁਰਾਣ ਜੀ ਸੁਣ ਕੇ ਤੇ ਭਗਤੀ ਪੈਦਾ ਹੋਈ ਸੀ।
ਹਾਂਜੀ। ਹਾਂਜੀ।
ਤੇ ਉਹ ਬੜੀ ਉੱਚੀ ਸੁੱਚੀ ਆ। ਤੇ ਵਾਹਿਗੁਰੂ ਕਿਰਪਾ ਕਰੇ ਸਾਡੇ ਤੇ ਵੀ, ਤੇ ਤੁਸੀਂ ਵੀ ਅਸੀਸ ਦੇਣੀ। ਚੰਗੇ ਆ ਮੰਦੇ ਆ ਉਹਦੇ ਬੰਦੇ ਆ, ਤੇ ਹਰ ਜੀ ਦੇ ਵਿੱਚ ਪਰਮੇਸ਼ਵਰ ਬੈਠਾ ਹੈ ਨਾ, ਤੇ ਤੁਸੀਂ ਸੁਣਨ ਵਾਲੇ ਤੁਹਾਡੇ ਵਿੱਚ ਵੀ ਬੈਠਾ। ਤੇ ਕਿਰਪਾ ਕਰਨੀ, ਅਸੀਂ ਚੰਗਾ ਬੋਲ ਰਹੇ ਆ ਮਾੜਾ ਬੋਲ ਰਹੇ ਆ, ਅੰਦਰੋਂ ਨੀਤ ਚੰਗੀ ਆ ਮਾੜੀ ਆ, ਅਸੀਸ ਦੇ ਦੇਣੀ ਖੁੱਲੇ ਦਿਲ ਨਾਲ, ਠੀਕ ਹੈ ਜੀ।
ਹੂੰ, ਬਿਲਕੁਲ।
ਹਾਂ, ਕਿਉਂਕਿ ਇਹ ਇਹ ਬੜਾ ਵੱਡਾ ਖਜ਼ਾਨਾ ਹੈਗਾ। ਹਾਂ, ਇਹ ਮਿਲ ਗਿਆ ਨਾ ਤੇ ਬਾਦਸ਼ਾਹੀ ਹੈਗੀ।
ਖਜ਼ਾਨਾ ਆ, ਹਾਂਜੀ।
ਵੈਸੇ ਵੀ ਸ਼ੁਕਰ ਮਹਾਰਾਜ ਦਾ ਬਾਦਸ਼ਾਹੀ ਹੈਗੀ, ਚੜ੍ਹਦੀ ਕਲਾ ਹੈਗੀ, ਜੈ ਜੈਕਾਰ ਹੈਗੀ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਅਜੂਨੀ ਉਹ ਜੋਨਾਂ ਚ ਨਹੀਂ ਆਉਂਦਾ, ਸੈਭੰ ਆਪਣੇ ਆਪ ਤੋਂ ਉਪਜਿਆ, ਪਰ ਮੈਂ ਆਪਣੇ ਆਪ ਤੋਂ ਨਹੀਂ ਉਪਜਿਆ, ਆਪਣੇ ਆਪ ਮਤਲਬ ਪਰਮੇਸ਼ਵਰ ਤੋਂ। ਮੈਂ ਤੇ ਹੋਰ ਹੀ ਚੱਕਰਾਂ 'ਚ ਪਿਆ ਰਹਿੰਦਾ ਸਾਰਾ ਦਿਨ। ਹੁਣ ਮੈਂ ਅੱਜ ਅੱਜ ਦਿਹਾੜੀ 'ਚ ਮੇਰੇ ਕੋਲ ਪੰਜ ਕਲਾਇੰਟ ਆ ਜਾਣ, ਮੈਂ ਦੋ ਚਾਰ ਸੌ ਯੂਰੋ ਵੱਧ ਬਣਾ ਲਾਂ। ਅੱਜ ਮੈਨੂੰ ਕਿਸੇ ਹੋਰ ਵੀ ਆਈ ਪੀ ਦੀ ਕੋਲ ਆ ਜੇ, ਮੈਂ ਉਸ ਕੰਟਰੀ 'ਚ ਜਾ ਕੇ ਮਸਾਜ ਕਰਾਵਾਂ, ਜਾਂ ਕੋਈ ਨਾ ਕੋਈ ਅੰਦਰ ਲੱਗੀ ਰਹਿੰਦੀ ਹੈ। ਹਾਂ, ਦੌੜ ਇਹ ਜਿਹੜੀ ਮੁੱਕਣ ਵਾਲੀ ਨਹੀਂ ਹੈਗੀ ਦੌੜ।
ਦੌੜ, ਹਾਂ।
ਤੇ ਅਸੀਂ ਕਰਦੇ ਕਿਹਦੇ ਲਈ ਪਏ ਆ? ਇਹ ਠਹਿਰਾਵ ਹੋਣਾ ਬੰਦੇ ਦੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ।
ਹੌਸਲਾ ਹੋਣਾ ਬਹੁਤ ਜ਼ਰੂਰੀ ਹੈ। ਹੌਸਲੇ ਦਾ ਮਤਲਬ ਹੌਸਲਾ ਨਹੀਂ ਕਿ ਹੌਸਲੇ ਦਾ ਮਤਲਬ ਹੁੰਦਾ ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਬਾਣੀ 'ਚ ਲਿਖਿਆ ਹੈ ਨਾ ਕਿ ਹਉ ਮਤਲਬ ਇੰਡੀਵਿਜੂਅਲ, ਹਉ ਇੰਡੀਵਿਜੂਅਲ ਆ ਜਾਂਦਾ, ਤੇ ਹੌਸਲੇ ਦਾ ਮਤਲਬ ਹੁੰਦਾ ਆਪਣੇ ਆਪ ਨਾਲ ਸਲਾਹ ਕਰਨੀ, ਆਪਣੇ ਆਪ ਨਾਲ ਵਿਚਾਰ ਕਰਨੇ। ਅਜੂਨੀ ਸੈਭੰ ਗੁਰ ਪ੍ਰਸਾਦ, ਕਿ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ। ਤੇ ਬੜੇ ਹੀ ਕਰਮਾਂ ਭਾਗਾਂ ਵਾਲੇ ਹੈਗੇ ਮਹਾਰਾਜ ਸਾਡਾ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਉਹ ਸ਼ਬਦ ਗੁਰੂ ਹੈਗੇ।
ਹਾਂਜੀ।
ਹਾਂ ਹਾਂ ਤੇ ਸ਼ਬਦ ਗੁਰੂ ਦਾ ਮਤਲਬ ਸ਼ਬਦ ਗੁਰੂ ਫਿਰ ਤਾਂ ਹੀ ਪੂਰੇ ਨੇ ਨਾ ਕਿ ਜੇ ਅਸੀਂ ਉਹਨਾਂ ਨੂੰ ਮੰਨਾਂਗੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ, ਮੰਨਣ ਵਾਲੇ ਦੀ। ਤੇ ਤੁਸੀਂ ਅਸੀਸ ਦੇਣੀ ਕਿ ਜੋ ਅਸੀਂ ਗੱਲਾਂ ਕਰਦੇ ਪਏ ਆ ਨਾ, ਅੰਦਰ ਬੜੀ ਮੈਲ ਹੈਗੀ ਹੈ, ਪਰ ਉਹ ਸੱਚ ਹੋ ਜੇ, ਜੈ ਜੈਕਾਰ ਹੈਗੀ ਆ। ਪਹਿਲੀ ਪੌੜੀ ਦੀ ਅੱਜ ਪਹਿਲੀ ਪੋਡਕਾਸਟ ਸੀਗੀ, ਮੈਨੂੰ ਪਤਾ ਨਹੀਂ ਹੈ ਕੀ ਬੋਲਣਾ ਕੀ ਨਹੀਂ, ਹਨਾ। ਸੋ ਇਹਨੇ ਸ਼ੁਰੂ ਕਰਵਾਇਆ ਵਾ ਤੇ ਜੋ ਵੀ ਕੋਸ਼ਿਸ਼ ਕਰਾਂਗੇ ਗਾਂਹ ਹੁਣ। ਇਹ ਦੱਸਦਾ ਸੀਗਾ ਕਿ ਇਹਨੂੰ ਕਾਫੀ ਮੈਸੇਜ ਆਏ ਆ, ਜਿਹੜਾ ਇਹਨੇ ਵੀਡੀਓ ਪਾਈ ਆ, ਇੱਕ ਗੋਰਾ ਜਿਹੜਾ ਮੇਰੇ ਕੋ ਜਿਹਨੇ ਆਪਣੀ ਵੀਡੀਓ ਪਾਈ ਦੱਸਿਆ ਕਿ ਉਹ ਵਾਹਿਗੁਰੂ ਮੰਤਰ ਕਰਦਾ, ਹਵਾ ਚ ਉੱਡਦਾ, ਹਨਾ।
ਸੁਲਤਾਨੇ ਦੀ, ਹਾਂਜੀ।
ਤੋ ਵਾਹਿਗੁਰੂ ਦਾ ਅਰਥ ਅਗਰ ਇਹਨੂੰ ਫਾਈਵ ਐਲੀਮੈਂਟਸ ਦੇ ਨਾਲ ਰਿਲੇਟ ਕਰਕੇ ਵੇਖਿਆ ਜਾਵੇ, ਵਾਹ ਵਾਹ ਦਾ ਅਰਥ ਹੁੰਦਾ, ਅਗਰ ਸਾਊਂਡ ਆਫ ਤੁਸੀਂ ਵਾਟਰ ਵੇਖੋਗੇ ਨਾ ਨੈਟ ਤੇ ਵੀ ਸਰਚ ਕਰਕੇ, ਜਾਂ ਇੱਕ ਗਲਾਸ ਤੋਂ ਦੂਜੇ ਗਲਾਸ 'ਚ ਪਾਣੀ ਪਾਓਗੇ, ਜਾਂ ਮੀਂਹ ਦੀ ਤੇਜ਼ ਆਵਾਜ਼ ਸੁਣੋਗੇ, ਜਾਂ ਪਾਣੀ ਦੀ ਆਵਾਜ਼ ਕਿਤੇ ਵੀ ਸੁਣੋਗੇ, ਉਹ ਆਵਾਜ਼ ਆਏਗੀ ਤੁਹਾਨੂੰ ਵਾਹ ਦੀ।
ਹਾਂਜੀ।
ਤੇ ਹਾ ਦੀ ਆਵਾਜ਼ ਜਿਹੜੀ ਹੈਗੀ ਉਹ ਹੈਗੀ ਹਵਾ ਦੀ, ਜਦੋਂ ਹਵਾ ਤੇਜ਼ ਚੱਲਦੀ ਉਹ ਆਵਾਜ਼ ਆਉਂਦੀ। ਫਿਰ ਧਰਤੀ ਦੀ ਜਿਹੜੀ ਗੂੰਜ ਹੈਗੀ ਉਹ ਹੈਗੀ ਗੂੰ, ਕੰਨ ਲਾ ਕੇ ਸੁਣ ਲਓ, ਕਿਸੇ ਅੰਡਰਗਰਾਉਂਡ ਚਲ ਜਾਓ ਕਿਤੇ, ਜਾਂ ਧਰਤੀ ਦੀ ਜਿਹੜੀ ਗੂੰਜ ਹੈਗੀ ਨਾ ਉਹ ਗੂੰ ਹੈਗੀ। ਤੇ ਅਗਨੀ ਦੀ ਜਿਹੜੀ ਆਵਾਜ਼ ਹੈਗੀ ਨਾ ਉਹ ਰੂ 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 ਦੀ ਰੂ। ਸੋ ਵਾਹਿਗੁਰੂ ਇਹ ਚਾਰ ਅੱਖਰ ਹੋ ਗਏ, ਤੇ ਪੰਜਵਾਂ ਅੱਖਰ ਜਦੋਂ ਅਸੀਂ ਉਹਨੂੰ ਸਾਹ ਲੈਂਦੇ ਆ ਤੇ ਬਾਣੀ 'ਚ ਲਿਖਿਆ ਅਹ ਦੋਵਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਗਸੇ ਅੰਤਰਜਾਮੀ। ਦੋ ਸਿਰੇ ਨੱਕ ਨੇ ਤੇ ਇੱਥੇ ਪਰਮੇਸ਼ਵਰ ਦਸਮ ਦਵਾਰ 'ਚ ਇੱਥੇ ਰਹਿੰਦਾ, ਹਨਾ। ਤੇ ਇਹ ਸਾਰੀ ਖੇਲ ਤੇ ਉਹ ਹੁੰਦੀ ਆ। ਅਸੀਂ ਮੈਂ ਬਹੁਤ ਸਿਆਣਾ ਨਹੀਂ ਹੈਗਾ, ਬੜਾ ਮੂਰਖ ਜ਼ਰੂਰ ਹਾਂ, ਪਰ ਜਿਹੜੇ ਵਿਸ਼ੇ ਤੇ ਚਲੋ ਇਹਨੇ ਸ਼ੁਰੂ ਕਰਾਇਆ, ਕੁਛ ਨਾ ਕੁਛ ਚੰਗੀਆਂ ਚੀਜ਼ਾਂ, ਪੋਜ਼ਿਟਿਵ ਚੀਜ਼ਾਂ ਸ਼ੇਅਰ ਕਰਨੀਆਂ ਚਾਹੀਦੀਆਂ ਨਾ।
ਬਿਲਕੁਲ।
ਤੇ ਸ਼ਾਇਦ ਜੇ ਨਹੀਂ ਪਤਾ ਤੇ ਹੋਰ ਵੀ ਪਤਾ ਲਵਾਊ ਮਹਾਰਾਜ, ਕਿਉਂਕਿ ਜੇ ਅਸੀਂ ਕਹੀਏ ਨਾ ਗਿਆਨ, ਗਿਆਨ ਇੱਕ ਐਡਾ ਗਹਿਰਾ ਸਮੁੰਦਰ ਹੈਗਾ ਜਿਹਦਾ ਕੋਈ ਤਲਾ ਨਹੀਂ ਹੈਗਾ, ਹਨਾ। ਤੇ ਖੈਰ, ਵਾਹਿਗੁਰੂ ਕਿਰਪਾ ਕਰੇ ਕਿ ਇਹਦੇ ਚ ਜੇ ਗਹਿਰੇ ਉਹ ਲਾਵੇ ਤੇ ਪਾਰ ਵੀ ਲਾਵੇ, ਕਿਉਂਕਿ ਉਹ ਉਹਦੇ ਘਰ ਉਹ ਤੇ ਮੌਜ ਹੈਗੀ ਹੈ ਨਾ।
ਬਿਲਕੁਲ ਜੀ।
ਤੇ ਉਹਦੇ ਜੇਤੇ ਤੇਰੇ ਨਾਉ ਤੇਤੇ ਬਲਿਹਾਰੇ ਜਾਉ। ਜਿਵੇਂ ਉਹਦਾ ਨਾਮ ਰਾਮ ਆ, ਤੇ ਉਹ ਰਾਮ ਰਾਮ ਦਾ ਅਰਥ ਕੀ ਹੁੰਦਾ?
ਹਾਂਜੀ।
ਰਾਮ ਦਾ ਅਰਥ ਹੁੰਦਾ ਜਿਹੜਾ ਹਰ ਚੀਜ਼ 'ਚ ਰਮਿਆ ਹੋਇਆ ਹੈ, ਸਭ ਨੂੰ ਪਤਾ। ਹੁਣ ਕਿੰਨਾ ਕੁ ਅੰਦਰ ਰਮਿਆ ਆ ਉਹ? ਰਮਿਆ ਇੰਨਾ ਕੁ ਹੋਇਆ ਕਿ ਇੱਕ ਜਿਹੜਾ ਵਾਲ ਆ ਨਾ, ਇਹ ਵਾਲ ਕਿੱਥੋਂ ਤੱਕ ਅੰਦਰ ਗਿਆ ਆ, ਇਹਦਾ ਕਿੱਥੋਂ ਤੱਕ ਅਟੈਚ ਹੈਗਾ ਇਹ?
ਹਾਂਜੀ।
ਇਹ ਵਾਲ ਮੇਰੀ ਸਕਿਨ 'ਚ ਅਟੈਚ ਆ, ਸਕਿਨ ਤੋਂ ਮੇਰੇ ਖੂਨ ਤੱਕ ਜਾਂਦਾ, ਤੇ ਮੇਰੇ ਖੂਨ ਤੋਂ ਮੇਰੇ ਡੀਐਨਏ ਤੱਕ, ਮੇਰੇ ਡੀਐਨਏ ਤੱਕ ਮਤਲਬ ਮੇਰੇ ਦਾਦੇ ਦੇ ਦਾਦੇ ਦੇ, ਮਤਲਬ ਕਈ ਪੀੜ੍ਹੀਆਂ ਪਿੱਛੇ ਤੱਕ ਚੱਲ ਜਾਂਦਾ ਵਾ।
ਹਾਂਜੀ। ਹੂੰ। ਹਾਂ, ਲੌਂਗ ਜਨਰੇਸ਼ਨਲ ਹਿਸਟਰੀ, ਹਾਂਜੀ।
ਡੀਐਨਏ ਤੋਂ ਚੈੱਕ ਕਰ ਲੈਂਦੇ ਨੇ ਜਿਹੜੇ ਨਾਰਦਰਨ ਇੰਡੀਅਨ ਹੈਗੇ ਆ, ਉਹ ਈਰਾਨ ਤੋਂ ਆਏ ਆ, ਮਤਲਬ ਕਿੱਥੋਂ ਤੱਕ ਚੱਲ ਗਿਆ, ਇਹ ਵਾਲ ਤੋਂ ਪਤਾ ਲੱਗ ਰਿਹਾ।
ਇਹ ਹਾਂਜੀ। ਰਾਈਟ। ਵਾਹ।
ਹਾਂ, ਇਹਦਾ ਮਤਲਬ ਹੈਗਾ ਰਮਿਆ। ਹੁਣ ਉਹ ਪਰਮੇਸ਼ਵਰ ਕਿੰਨਾ ਕੁ ਰਮਿਆ ਹੋਇਆ ਵਿੱਚ, ਮਤਲਬ ਤੁਹਾਡੇ ਅੰਦਰ ਓਤ ਪਲੋਤ ਹੋਇਆ ਹਨਾ।
ਹਾਂ।
ਤੇ ਬਾਣੀ 'ਚ ਲਿਖਿਆ ਹੈ ਨਾ, ਅੱਜ ਜਿਵੇਂ ਪੰਜਾਂ ਤੱਤਾਂ ਦਾ ਨਾਮ ਦੱਸਿਆ ਨੇ ਕਿ ਵਾਹਿਗੁਰੂ ਦਾ ਅਰਥ ਕੀ ਹੁੰਦਾ, ਤੇ ਬਾਣੀ 'ਚ ਲਿਖਿਆ ਪੰਜ ਪਿਆਲੇ ਪੰਜ ਪੀਰ ਛੱਟਮ ਬੈਠਾ ਆਪ ਗੁਰ ਭਾਰੀ।
ਵਾਹਿਗੁਰੂ ਦਾ, ਹਾਂਜੀ।
ਗੁਰੂ ਜਿਹੜਾ ਵਾਹਿਗੁਰੂ ਦਾ ਅਰਥ ਹੈਗਾ ਪੰਜ ਪਿਆਲੇ, ਇਹਨਾਂ ਇਹਨਾਂ ਪੰਜਾਂ ਦੇ ਵਿੱਚ ਹੋਤ ਪਲੋਤ ਹੋ ਗਏ ਤੇ ਛੇਵਾਂ ਛੇਵਾਂ ਤੇ ਉਹ ਆਪ ਹੀ ਹੈਗਾ, ਹੈ ਉਹ ਇੱਕ ਆ, ਤੇ ਇਹ ਪੰਜਾਂ ਤੱਤਾਂ ਨੂੰ ਬਣਾਉਣ ਵਾਲਾ ਵੀ ਉਹ ਆਪ ਹੀ ਆ।
ਹਾਂਜੀ।
ਪੰਜ ਪਿਆਲੇ ਪੰਜ ਪੀਰ ਛੱਟਮ ਬੈਠਾ ਆਪ ਗੁਰ ਭਾਰੀ। ਅਰਥ ਉੱਤੇ ਥੱਲੇ ਹੋਣ ਤੇ ਖਿਮਾ ਕਰਨੀ। ਬੱਚੇ ਤੋਤਲੇ ਸਿੱਖਦੇ ਨੇ ਨਾ, ਪਹਿਲਾਂ ਮਾਣੀ ਮਾਣੀ ਮੰਮਾ ਮੰਮ, ਫਿਰ ਪਾਣੀ ਕਰਦੇ ਆ।
ਬਿਲਕੁਲ।
ਤੇ ਕਈ ਜਾਣੇ ਆ ਜਾਣਗੇ ਵਿੱਚ ਅਰਥ ਵੀ ਓਏ ਤੁਹਾਨੂੰ ਅਕਲ ਨਹੀਂ ਹੈਗੀ, ਤੁਹਾਨੂੰ ਉਹਨਾਂ ਨੂੰ ਪਹਿਲਾਂ ਹੀ ਤੁਸੀਂ ਬਹੁਤ ਸਿਆਣੇ ਜੇ, ਅਸੀਂ ਆਲਰੇਡੀ ਮੂਰਖ ਹੈਗੇ ਆ।
ਅਸੀਂ ਮੰਨ ਲਿਆ।
ਤੇ ਹਾਂ, ਅਸੀਂ ਇਹ ਗੱਲ ਮੰਨ ਲੈਂਦੇ ਆ।
ਹਾਂਜੀ।
ਤੇ ਬਾਣੀ ਕਹਿੰਦੀ ਕਿ ਮੂਰਖਾਂ ਨਾਲ ਨਾ ਲੁੱਝੀਐ ਨਾ ਲੁੱਝੀਐ ਨਾ ਲੁੱਝੀਐ, ਪੜ ਅੱਖਰ ਇਹੋ ਬੁੱਝੀਐ। ਤੇ ਅਸੀਂ ਮਾਫੀ ਪਹਿਲਾਂ ਮੰਗ ਲੈਂਦੇ ਆ, ਜੇ ਕੋਈ ਮੂਰਖ ਹੈਗਾ ਤੇ ਉਹਦੇ ਨਾਲ ਅਸੀਂ ਉਲਝਣਾ ਨਹੀਂ ਚਾਹੁੰਦੇ, ਕਿਉਂਕਿ ਹਾਂ ਹਾਂ
ਚਲੋ ਉਹਦੇ ਤੇ ਆਪਾਂ ਕੰਸੰਟਰੇਟ ਵੀ ਕਿਉਂ ਕਰਨਾ, ਕਿਉਂਕਿ ਵੀ ਇੱਕ ਦੋ ਆ ਵੀਡੀਓਜ਼ ਪਾਉਣ ਤੇ ਹੀ ਪੋਜ਼ਿਟਿਵ ਰਿਸਪੌਂਸ ਹੈਗਾ, ਮਤਲਬ ਸਾਡੀ ਕਮਿਊਨਿਟੀ ਦੇ ਲਈ।
ਨਾਲੇ ਪੈਸੇ ਕਮਾਉਣ ਨੂੰ ਨਹੀਂ ਇਹ ਵੀਡੀਓ ਦਰਾਜ, ਪਲੀਜ਼।
ਨਹੀਂ।
ਜੇ ਪੈਸੇ ਕਮਾਉਣ ਨੂੰ ਹੋਊਗਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਕਿੰਨੇ ਸੋਹਣੇ ਕਮਾਉਣ ਦੇ ਅੱਗੇ, ਸ਼ੁਕਰ ਹੈ, ਮਤਲਬ ਮਾਲਕ ਨੇ ਵਾਧੂ ਦੇ ਦਿੱਤਾ, ਜਿੰਨੇ ਕੁ ਜਿੰਨੀ ਕੁ ਲੋੜ ਹੈਗੀ ਉਹਦੇ ਨਾਲੋਂ ਕਿਤੇ ਵੱਧ।
ਹਾਂਜੀ।
ਜੋ ਅਸੀਂ ਮਨ 'ਚ ਸੋਚੀਦਾ ਵਾ, ਵੀਵੀਆਈਪੀਸ ਦੀ ਮਸਾਜ ਕਰਨ ਜਾਣੀ ਤੇ ਜਾਂਦੇ ਆ ਹੁਣ, ਮਤਲਬ ਲਾ ਲਓ ਕਿੱਡੇ ਕਿੱਡੇ ਵਧੀਆ, ਸ਼ੁਕਰ ਆ।
ਹਾਂਜੀ।
ਮਤਲਬ ਮੈਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਇੰਨੇ ਚੰਗੇ ਚੰਗੇ ਹੋਟਲਾਂ 'ਚ, ਇਹੋ ਜਿਹੀਆਂ ਥਾਵਾਂ ਤੇ ਕਦੀ ਜ਼ਿੰਦਗੀ 'ਚ ਮਤਲਬ ਰੋਟੀ ਵੀ ਖਾਣ ਜਾਵਾਂਗੇ, ਪਰ ਉੱਥੇ ਟਿਕਟਾਂ ਵੀ ਉਹ ਭੇਜਦੇ ਤੇ ਸਾਰਾ ਕੁਝ ਉਹ ਕਰਦੇ ਆ।
ਖਾਣਾ ਖਾਣ। ਹਾਂਜੀ।
ਇਹ ਸਾਰਾ ਉਹ ਉਹਦੀ ਮੌਜ ਹੈਗੀ ਆ। ਤੇ ਜੈ ਉਹ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ, ਜਬ ਖੁਦਾ ਮਿਹਰਬਾਨ ਤਾਂ ਗਧਾ ਪਹਿਲਵਾਨ, ਤੇ ਜੈ ਕਾਰ ਹੈਗੀ।
ਹਾਂ।
ਤੇ ਸ਼ੁਕਰ ਮਹਾਰਾਜ ਦਾ।
ਬਿਲਕੁਲ।
ਹਾਂ, ਰਾਮ ਦਾ ਅਰਥ ਹੈ ਜਿਹੜਾ ਹਰ ਚੀਜ਼ 'ਚ ਰਮਿਆ ਆ, ਮਤਲਬ ਜਿਵੇਂ ਡੀਐਨਏ ਸਾਡੇ ਅੰਦਰ ਤੱਕ ਰਮਿਆ ਹੈ ਨਾ, ਇਹ ਮਤਲਬ ਆ ਵਾਲ ਕਿੰਨਾ ਕੁ ਅੰਦਰ ਰਮਿਆ ਸਾਡੇ ਡੀਐਨਏ ਤੱਕ, ਹਨਾ।
ਹਾਂਜੀ। ਹੂੰ।
ਹੁਣ ਸ਼ੰਕਰ ਦਾ ਅਰਥ ਕੀ ਹੁੰਦਾ ਭਲਾ?
ਹਾਂਜੀ, ਜਿਹੜਾ ਛੰਚ ਕਾਰਜ ਕਰਦੇ, ਛੰਚ।
ਸ਼ਨ, ਸ਼ਨ ਦਾ ਮਤਲਬ ਵੈਰੀ ਕੁਇਕ, ਕਰ ਦਾ ਮਤਲਬ ਕਿਰਿਆ, ਐਕਸ਼ਨ।
ਹਾਂ। ਹਾਂਜੀ।
ਜਿਹੜੀ ਕਿਰਿਆ ਬਹੁਤ ਛੇਤੀ ਹੋ ਜੇ ਨਾ, ਉਹਨੂੰ ਕਹਿੰਦੇ ਸ਼ੰਕਰ।
ਹੂੰ।
ਮਤਲਬ ਜਿਹੜਾ ਦਵਾ ਦਾ, ਮਤਲਬ ਪਲਕ ਝਮੱਕਣ ਤੋਂ ਵੀ ਪਹਿਲਾਂ ਸ਼ਨ ਕਰ।
ਕਰ।
ਤੇ ਕ੍ਰਿਸ਼ਨ ਦਾ ਅਰਥ ਹੁੰਦਾ ਕਰੀ, ਕਰੀ ਮਤਲਬ ਐਕਸ਼ਨ, ਸ਼ਨ ਜਿਹੜੀ ਕਿਰਿਆ ਇੱਕ ਸ਼ਨ ਚ ਹੋ ਜੇ ਉਹਨੂੰ ਕਹਿੰਦੇ ਕ੍ਰਿਸ਼ਨ।
ਝੱਟ ਹੋ ਜਾਏ, ਹਾਂਜੀ।
ਤੇ ਅੱਲਾਹ ਦਾ ਮਤਲਬ ਹੁੰਦਾ ਜਿਹੜਾ ਹਰ ਚੀਜ਼ ਚ ਅੱਲਾਹ ਕਰ ਰਿਹਾ। ਖੁਦਾ ਦਾ ਮਤਲਬ ਜਿਹੜਾ ਖੁਦ ਹੈ। ਗੋਬਿੰਦ ਦਾ ਕੀ ਅਰਥ ਹੈ?
ਹਾਂਜੀ, ਤੁਸੀਂ ਦੱਸੋ।
ਗੋ ਮੀਨਸ ਇੰਦਰੀਆਂ ਤੇ ਵਿੰਦ ਮੀਨਸ ਉਹਨੂੰ ਮਿਲਣ ਵਾਲਾ। ਇਹ ਤਰ੍ਹਾਂ ਜਿਤੇ ਤੇਰੇ ਨਾਉ ਤੇਤੇ ਬਲਿਹਾਰੇ ਜਾਊ। ਗੋਡ ਦੀ ਫੁੱਲ ਫਾਰਮ ਜਨਰੇਟਰ, ਆਰਗੇਨਾਈਜ਼ਰ ਤੇ ਡਿਸਟਰੋਇਰ, ਤੇ ਜੈ ਜੈਕਾਰ ਹੈਗੀ।
ਹਾਂਜੀ।
ਤੇ ਬਾਕੀ ਸਰਵਨ ਦਾ ਬੜਾ ਫਰਕ ਪੈਂਦਾ।
ਪਰ
ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਹਾਂ ਮੇਰਾ ਹਾਲਾਂਕਿ ਮੇਰਾ ਕੰਮ ਮਸਾਜ ਦਾ ਵਾ, ਤੇ ਇਹ ਮਸਾਜ ਦਾ ਕੰਮ ਮੈਂ ਇੱਥੇ ਤਕਰੀਬਨ ਬਾਣੀ ਲੱਗੀ ਰਹਿੰਦੀ, ਤੇ ਜ਼ਿੰਦਗੀ ਨੂੰ ਸਹੀ ਰਾਹ ਤੇ ਪੈਣ ਲਈ ਭਾਈ ਨਿਰਮਲ ਸਿੰਘ ਜੀ ਦਾ ਬੜਾ ਵੱਡਾ ਹੱਥ ਆ।
ਹਾਂ।
ਹਾਂ, ਮਤਲਬ ਸਾਰਾ ਦਿਨ ਬਾਣੀ ਚੱਲਦੀ ਰਹਿੰਦੀ ਆ। ਭਾਈ ਨਿਰਮਲ ਸਿੰਘ ਜੀ ਤੇ ਵੀ ਉਹਨਾਂ ਦੀ ਕਿਰਪਾ, ਕਿਉਂਕਿ ਉਹਨਾਂ ਨੂੰ ਕਹਿੰਦੇ ਜੇ ਉਹ ਕੋਈ ਸਿੰਗਰ ਹੁੰਦੇ ਤੇ ਸ਼ਾਇਦ ਫਿਰ ਮੇਰੀ ਜ਼ਿੰਦਗੀ ਦਾ ਐਡਾ ਪ੍ਰਭਾਵ ਨਹੀਂ ਪੈਣਾ। ਪਰ ਉਹ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੀਰਤਨ ਕਰਦੇ ਤੇ ਬੜਾ ਬੜਾ ਫਰਕ ਪਿਆ ਜ਼ਿੰਦਗੀ 'ਚ, ਕਿਉਂਕਿ ਸਰਵਨ ਦੇ ਨਾਲ ਜੋ ਹੀ ਸੁਣਦੇ ਰਹਿੰਦੇ ਨਾ ਉਹੀ ਕਰਦੇ ਰਹਿੰਦੇ ਆ। ਫਿਰ ਕਿਸੇ ਦਿਨ ਇੱਕ ਪੋਡਕਾਸਟ ਕਰਾਂਗੇ ਕਿ ਜਿਹੜੇ ਅਸੀਂ ਸਿਰਫ ਕਹਿੰਦੇ ਗਾਣੇ ਸੁਣਨ ਦੇ ਨਾਲ ਕੀ ਫਰਕ ਪੈ ਜਾਣਾ, ਬੜਾ ਪੈਂਦਾ। ਇਹਦੇ ਤੇ ਫਿਰ ਕਿਸੇ ਦਿਨ ਗੱਲ ਕਰਾਂਗੇ। ਸੋ ਅੱਜ ਦਾ ਪੋਡਕਾਸਟ ਮੈਨੂੰ ਤੇ ਪਤਾ ਨਹੀਂ ਕਾਹਦੀ ਕੋਲੋਂ ਸ਼ੁਰੂ ਕੀਤਾ ਸੀ ਵੀਰ ਜੀ ਇਹਦੇ।
ਹਾਂਜੀ, ਮੇਨ ਇਹੀ ਸੀ ਆਪਾਂ ਨੂੰ ਕਿ ਜਿਵੇਂ ਮੈਸੇਜੇਸ ਆ ਰਹੇ ਸੀ ਕਿ ਵਾਹਿਗੁਰੂ ਸ਼ਬਦ ਦਾ ਇਹਨੂੰ ਥੋੜਾ ਡਿਟੇਲ ਚ ਹੋਰ ਐਕਸਪਲੇਨ ਕੀਤਾ ਜਾਵੇ ਤਾਂ ਕਿ ਸਮਝਣ ਚ ਈਜ਼ੀ ਹੋ ਜਾਏ।
ਹਾਂ ਹਾਂ ਜਿਵੇਂ ਵਾਹਿਗੁਰੂ ਸ਼ਬਦ ਦਾ ਅਰਥ ਉਹ ਬਾਰ੍ਹਵੀਂ ਹੀ ਲਿਖ ਕੇ ਲਾਇਆ ਨਾ।
ਹਾਂਜੀ।
ਹਾਂ, ਬਊਆ ਤੋਂ ਵਿਸ਼ਨੂੰ, ਹਾਹੇ ਤੋਂ ਹਰੀ, ਰਾਰਾ ਤੋਂ ਰਾਮ, ਗੱਗੇ ਤੋਂ ਗੋਬਿੰਦ। ਇਹ ਤੇ ਫਿਰ ਇਹ ਪੰਜ ਐਲੀਮੈਂਟਸ ਨਾਲ ਕਿੱਦਾਂ ਮਿਲਦਾ ਅਗਰ ਇਹਨੂੰ ਮੰਤਰ ਵਾਂਗ ਵਰਤੀਏ ਤੇ। ਤੇ ਜੇ ਲਾ ਲਓ ਕਿ ਹੁਣ ਮੇਰੇ ਕੋਲ ਲਾ ਲਓ ਕਿ ਤੇਰੇ ਕੋਲ ਮਿਲੀਅਨ ਯੂਰੋ ਪਿਆ ਆ ਤੇਰੇ ਅਕਾਊਂਟ ਦੇ ਵਿੱਚ, ਤੇ ਤੂੰ ਜਾ ਕੇ ਚੌਂਕ 'ਚ ਆਈਸਕ੍ਰੀਮ ਦੇ ਚੱਕਰ 'ਚ ਰੋਈ ਜਾਂਦਾ ਪਿਆ, ਤੈਨੂੰ ਕਿਸੇ ਨੇ ਰੋਕਣਾ ਥੋੜੀ ਰੋਣ ਤੋਂ, ਤੇਰੀ ਮਰਜ਼ੀ ਤੂੰ ਰੋਈ ਜਾ, ਪਰ ਤੂੰ ਰੋਂਦਾ ਪਿਆ ਇੱਕ ਇੱਕ ਦੋ ਯੂਰੋ ਦੀ ਜਾਂ ਇੱਕ ਇੱਕ ਯੂਰੋ ਦੀ ਆਈਸਕ੍ਰੀਮ ਪਿੱਛੇ, ਹਨਾ, ਰੋਈ ਜਾ ਜਿੰਨਾ ਮਰਜ਼ੀ, ਪਰ ਤੈਨੂੰ ਪਤਾ ਹੀ ਨਹੀਂ ਤੇਰੇ ਕੋਲ ਤੇ ਬਿਲੀਅਨ ਯੂਰੋ ਪਏ ਹੋਏ ਅਕਾਊਂਟ 'ਚ, ਤੈਨੂੰ ਪਤਾ ਹੀ ਨਹੀਂ ਇਹਨੂੰ ਵਰਤਣਾ ਕਿੱਦਾਂ ਵਾ।
ਹਾਂਜੀ। ਬਿਲਕੁਲ। ਪੰਜ ਮਿੰਟ ਪਿੱਛੇ, ਹਾਂਜੀ। ਹੂੰ।
ਸੋ ਇਸੇ ਤਰ੍ਹਾਂ ਵਾਹਿਗੁਰੂ ਮੰਤਰ ਨੂੰ ਵਰਤਣ ਦੀ ਵਿਧੀ ਜਿਹੜੀ ਆ ਉਹ ਆਪਾਂ ਸਾਹਾਂ ਦੇ ਨਾਲ, ਹਨਾ।
ਤੇ ਇਹ ਹੁਣ ਤੁਸੀਂ ਵਿਧੀ ਥੋੜੀ ਜਿਹੀ ਐਕਸਪਲੇਨ ਕਰ ਦਿਓ।
ਹਾਂ, ਮਤਲਬ ਮੈਂ ਸਿਆਣਾ ਨਹੀਂਗਾ ਕਿ ਮੈਂ ਜੇ ਐਕਸਪਲੇਨ ਕਰਾਂ, ਆਲਰੇਡੀ ਜਿਹੜੇ ਸੰਤ ਮਹਾਂਪੁਰਸ਼ ਹੈਗੇ ਆ ਉਹਨਾਂ ਨੇ ਸਮਝਾਈ ਹੋਈ, ਦੱਸੀ ਹੋਈ ਆ। ਤੇ ਕੁਝ ਮੇਰਾ ਇੱਥੇ ਰਹਿ ਗਏ ਤੇ ਆ ਚਲੋ ਮਸਾਜ ਦੇ ਚੱਕਰ ਦੇ ਵਿੱਚ, ਕਿਉਂਕਿ ਮੈਂ ਕੰਮ ਜਿਹੜਾ ਕਰਦਾ ਮੇਰੇ ਕੋਲ ਆਉਂਦੇ ਵੀ ਸ਼ਾਇਦ ਇਹੋ ਲੋਕ ਆ ਜਿਹੜੇ ਚੱਕਰਾਂ ਚੁੱਕਰਾਂ ਤੇ ਕੰਮ ਕਰਦੇ, ਸੱਤਾਂ ਚੱਕਰਾਂ ਤੇ।
ਪਤਾ ਇੱਥੇ ਮੋਸਟਲੀ ਆਪਣੇ ਕੋਲ ਆਉਂਦੇ ਜਿਵੇਂ ਜਿਹੜੇ ਆਲਰੇਡੀ ਜਾਂ ਤੇ ਥੋੜਾ ਜਿਹਾ ਜਿਨ੍ਹਾਂ ਨੂੰ ਇਹ ਜਾਗ ਲੱਗੀ ਹੁੰਦੀ ਆ, ਤੇ ਜਾਂ ਫਿਰ ਜਿਹੜੇ ਜਿਵੇਂ ਅੱਜ ਕੱਲ ਦਾ ਲਾਈਫ ਸਟਾਈਲ ਹੈਗਾ ਕਿ ਲੋਕੀ ਡਿਪਰੈਸਡ ਨੇ, ਐਂਜ਼ਾਈਟੀ ਹੈਗੀ ਆ, ਮਤਲਬ ਕਲੈਰਿਟੀ ਚਾਹੁੰਦਾ ਹਰ ਕੋਈ ਲਾਈਫ 'ਚ।
ਹੂੰ ਡਿਪਰੈਸਡ ਨੇ, ਹਾਂ ਹਾਂ ਕਲੈਰਿਟੀ ਚਾਹੁੰਦਾ। ਤੇ ਮੇਰੇ ਨੱਬੇ ਪਰਸੈਂਟ ਕਲਾਇੰਟ ਜਿਹੜੇ ਉਹ ਉਹ ਗੋਰੇ ਹੀ ਆ, ਤੇ ਗੋਰਿਆਂ ਲਾਈਕ ਤੇ ਨੱਬੇ ਮਤਲਬ ਸੌ ਪਰਸੈਂਟ ਦੇ ਵਿੱਚੋਂ ਪਚੱਤਰ ਅੱਸੀ ਪਰਸੈਂਟ ਕੁੜੀਆਂ ਹੀ ਆਉਂਦੀਆਂ ਮੇਰੇ ਕੋਲ, ਹਨਾ, ਕਿਉਂਕਿ ਉਹਨਾਂ ਦੀ ਕੁੰਡਲੀਨੀ ਵੀ ਛੇਤੀ ਜਾਗਰਤ ਹੋ ਜਾਂਦੀ ਇੱਕ, ਤੇ ਦੂਜਾ ਇਹ ਆ ਉਹ ਐਕਟਿਵ ਛੇਤੀ ਹੋ ਜਾਂਦੇ ਆ।
ਬਿਲਕੁਲ।
ਪਲੱਸ ਕਿਸੇ ਦਿਨ ਆਪਾਂ ਕੁੰਡਲੀਨੀ ਤੇ ਵੀ ਗੱਲ ਕਰਾਂਗੇ, ਪਲੱਸ ਆਲਰੇਡੀ ਬੜੀਆਂ ਵੀਡੀਓਜ਼ ਪਈਆਂ ਹੋਈਆਂ, ਬੜਾ ਕੁਝ, ਤੇ ਅਸੀਂ ਸੱਤ ਚੱਕਰਾਂ ਤੇ ਗੱਲ ਕਰਾਂਗੇ।
ਕੁੰਡਲੀ ਤੇ ਗੱਲ ਕਰਾਂ,
ਪੰਜਾਬੀ ਦੇ ਵਿੱਚ ਬਥੇਰਿਆਂ ਨੇ ਹੋਰਾਂ ਵੀ ਪਾਈਆਂ ਹੋਣਗੀਆਂ, ਪਰ ਸਭ ਤੋਂ ਜ਼ਰੂਰੀ ਹੈਗਾ, ਸੱਤ ਚੱਕਰਾਂ ਤੋਂ ਵੀ ਜ਼ਰੂਰੀ ਹੈ, ਅਸੀਂ ਸੱਤ ਤਰ੍ਹਾਂ ਦਾ ਜੀਵਨ ਜੀਂਦੇ ਆ। ਇੱਕ ਇਨਸਾਨ ਆਪਣੇ ਇਸ ਜਾਮੇ ਚ ਆ ਕੇ ਸੱਤ ਜੀਵਨ ਨਾਲ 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 ਪੈਰਲਲ ਚੱਲਦੇ ਜਿਹੜੇ, ਤੇ ਉਹਨਾਂ ਦੇ ਵਿੱਚ ਚੰਗਾ ਬੈਲੈਂਸ ਹੋਣਾ ਵੀ ਬਹੁਤ ਜ਼ਰੂਰੀ ਹੈ। ਮਤਲਬ ਉਹ ਅਗਰ ਥੋੜਾ ਵੀ ਡਗਮਗਾ ਗਿਆ, ਜਿਵੇਂ ਹਾਰਮੋਨੀਅਮ ਦੇ ਉਹ ਤਾਰਾਂ ਦੇ ਵਿੱਚ ਇੱਕ ਦੱਬੀ ਰਹਿ ਜੇ ਨਾ, ਤੇ ਉਹ ਫਿਰ ਬਾਕੀ ਵਾਜਾ ਨਹੀਂ ਵੱਜਦਾ ਚੱਜ। ਸੋ ਇਹ ਸੱਤ ਤਰ੍ਹਾਂ ਦਾ ਪੈਰਲਲ ਚੱਲਣਾ ਚਾਹੀਦਾ। ਅਸੀਂ ਲਾ ਲਓ ਕਿ ਹਰ ਥਾਂ ਤੇ ਅਗਰ ਧਰਮ ਨੂੰ ਵਾੜ ਦਾਂਗੇ ਤਾਂ ਵੀ ਨਹੀਂ ਚੱਲਾਂਗੇ, ਹਰ ਥਾਂ ਤੇ ਅਸੀਂ ਅਗਰ ਪੈਸਾ ਸੋਚੀ ਜਾਵਾਂਗੇ ਤਾਂ ਵੀ ਨਹੀਂ ਚੱਲਣਾ।
ਪੈਸਾ ਸੋਚੀ ਜਾਵਾਂਗੇ ਜਾਂ ਕੁਛ ਵੀ ਮੰਨ ਲਓ।
ਪੈਸਾ ਵੀ ਜ਼ਰੂਰੀ ਆ, ਧਰਮ ਵੀ ਜ਼ਰੂਰੀ ਆ। ਅੱਛਾ, ਨਾਲੇ ਵੱਡੀ ਚੀਜ਼ ਇਹ ਹੈ ਕਿ ਬੀਇੰਗ ਏ ਰਿਲੀਜੀਅਸ ਤੇ being a spiritual there is a, ਮਤਲਬ ਇਹਦੇ ਚ ਫਰਕ ਹੈਗਾ।
spiritual ਬਹੁਤ ਵੱਡੀ ਲਾਈਨ ਆ। ਹਾਂਜੀ,
ਹਾਂ, ਮਤਲਬ ਐਜ਼ ਏ ਰਿਲੀਜੀਅਸ ਵੇਖਿਆ ਜਾਵੇ ਤਾਂ ਹੀ ਧਰਮਾਂ 'ਚ ਰੋਲਾ ਵੀ ਜ਼ਿਆਦਾ ਕਰਕੇ ਇਹੋ ਹੀ ਹੈ ਨਾ। ਮਤਲਬ ਲਾ ਲਓ ਕਿ as a Sikh as a Sikh ਅਸੀਂ ਸਪੋਜ਼ ਕਰ ਲਓ ਬੱਸ 'ਚ ਬੈਠੇ ਹੋਏ ਹਾਂ, ਠੀਕ ਆ, ਇੱਕ
ਇਹ ਸੌਰੀ ਤੁਹਾਨੂੰ ਕੱਟ ਰਿਹਾ, ਸਭ ਤੋਂ ਪਹਿਲਾਂ ਥੋੜਾ ਜਿਹਾ ਐਕਸਪਲੇਨ ਕਰ ਦਿਓ ਕਿ ਸਿੱਖ ਸ਼ਬਦ ਦਾ ਮਤਲਬ ਕੀ ਹੈਗਾ,
ਹਾਂ ਸਿੱਖ ਸਿੱਖ ਸ਼ਬਦ ਦਾ ਮਤਲਬ ਸਟੂਡੈਂਟ, ਅਸੀਂ ਸਟੂਡੈਂਟ ਹੈਗੇ ਆ, ਤੇ ਸਿੱਖ ਜਿਹੜਾ ਵਾ ਉਹਦੇ ਆਚਰਣ ਤੋਂ ਪਤਾ ਲੱਗ ਜਾਂਦਾ, ਉਹਦੇ ਉਹਦੇ ਕਿਰਦਾਰ ਤੋਂ ਪਤਾ ਲੱਗ ਜਾਂਦਾ, ਉਹਦੇ ਵਿਵਹਾਰ ਤੋਂ ਪਤਾ ਲੱਗ ਜਾਂਦਾ।
ਕੀ ਇਹ ਸਿੱਖ।
ਸਿੰਘ ਜਿਹੜਾ ਵਾ ਉਹ ਤੇ ਜਿਹੜਾ ਕੇਸਾਧਾਰੀ ਹੋਇਆ ਜਾਂ ਜਾਂ ਸਿੱਖ ਵੀ ਕੇਸਾਧਾਰੀ ਹੈ, ਚਲੋ ਉਹ ਤੇ ਅਸੀਂ ਕਹਿਣਾਗੇ ਚਲੋ ਡਰੈਸ ਵੀ ਹੋ ਜਾਂਦੀ ਹੈ, ਹਨਾ।
ਹਾਂਜੀ ਹਾਂਜੀ
ਤੇ ਸਿੱਖ ਦਾ ਅਰਥ ਤੇ ਹੋਗਾ ਸਟੂਡੈਂਟ, ਤੇ ਉਹ ਉਹਦਾ ਆਚਰਣ ਦੱਸ ਦਿੰਦਾ ਵਾ, ਉਹਦਾ ਵਿਵਹਾਰ, ਕਿਉਂਕਿ ਸ਼ਬਦ ਜਿਹੜੇ ਨਾ ਇਹ ਸਾਡੇ ਮਨ ਦੀ ਮਨ ਦੀ ਰਿਫਲੈਕਸ਼ਨ ਹੁੰਦੀ ਆ।
ਹਮ ਹਾਂਜੀ
ਜੋ ਬੰਦੇ ਦੇ ਅੰਦਰ ਹੁੰਦਾ ਨਾ ਉਹੀ ਬਾਹਰ ਹੁੰਦਾ। ਜਦੋਂ ਬੰਦਾ ਗੁੱਸੇ 'ਚ ਹੁੰਦਾ ਪਾਠ ਥੋੜੀ ਕਰਨ ਲੱਗ ਪੈਂਦਾ, ਉਹ ਗਾਲਾਂ ਕੱਢਣ ਲੱਗ ਪੈਂਦਾ ਨਾ।
ਹਾਂ ਬਿਲਕੁਲ।
ਹਾਂ, ਜੋ ਸਾਡੇ ਅੰਦਰ ਦੇ, ਹੁਣ ਜਿਹੜਾ ਬੰਦਾ ਬਹੁਤ ਜ਼ਿਆਦਾ ਪ੍ਰਸੰਨ ਹੋਏਗਾ ਉਹ ਉਹ ਗਾਲਾਂ ਨਹੀਂ ਕੱਢੇਗਾ, ਉਹ ਪ੍ਰਸੰਨ ਹੋ ਕੇ ਖੁਸ਼ ਹੋਏਗਾ।
ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਜੇ ਮੈਂ ਕਹਦਾ ਨਹੀਂ ਨਹੀਂ ਇਹ ਮੇਰੇ ਮਨ 'ਚ ਨਹੀਂ ਸੀ, ਪਰ ਉਦਾਂ ਬੋਲਿਆ ਗਿਆ।
ਹਾਂ, ਜੇ ਇਹ ਕਿਸੇ ਵੇਲੇ ਕੀ ਹੁੰਦਾ ਵਾ, ਬੰਦਾ ਕਹਿੰਦਾ ਯਾਰ ਗੁੱਸੇ ਜਾ ਕੇ ਨਾ ਆਪਾਂ ਬੜਾ ਮਾੜਾ ਚੰਗਾ ਬੋਲ ਪੈਂਦੇ, ਮੈਂ ਵੀ ਬੋਲ ਪੈਂਦਾ ਜਿਵੇਂ ਆਪਣੇ ਕਜ਼ਨਸ ਨੂੰ, ਤੇ ਉਹ ਹੁਣ ਇੱਕ ਕਜ਼ਨ ਨਾਲ ਹਨਾ ਉਹਨੂੰ ਮਾੜਾ ਚੰਗਾ ਬੋਲਿਆ ਵੀ, ਤੇ ਉਹ ਫਿਰ ਮੁੜ ਕੇ ਜੇ ਮੈਂ ਅੱਜ ਕਹਿ ਦਾਂ ਕਿ ਨਹੀਂ ਨਹੀਂ ਯਾਰ ਮੇਰੇ ਮਨ 'ਚ ਨਹੀਂ ਹੈਗਾ, ਮਨ 'ਚ ਜਿਹੜੀ ਚੀਜ਼ ਹੋਵੇ ਨਾ ਕਿੱਥੋਂ ਆ ਸਕਦੀ ਹੈ। ਹੁਣ ਮੈਂ ਟੁਨੀਜ਼ੀਅਨ ਕਿਉਂ ਨਹੀਂ ਬੋਲਣ ਲੱਗ ਪੈਂਦਾ, ਮੈਂ ਫਰੈਂਚ ਕਿਉਂ ਨਹੀਂ ਬੋਲਣ ਲੱਗ ਪੈਂਦਾ, ਕਿਉਂਕਿ ਮੈਨੂੰ ਆਉਂਦੀ ਨਹੀਂ।
ਹਾਂ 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 ਹਾਂ
ਹੁਣ ਜੇ ਜਿਹੜੀ ਚੀਜ਼ ਮੈਨੂੰ ਪਤਾ ਹੋਊਗੀ ਮੈਂ ਤੇ ਉਹ ਬੋਲੂੰਗਾ ਨਾ।
ਮਤਲਬ
ਇਹ ਤੇ ਗੱਲਾਂ ਹੁੰਦੀਆਂ, ਨਹੀਂ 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 ਯਾਰ ਮੈਂ ਗੁੱਸੇ 'ਚ ਹਾਂ ਤੇ ਸੌਰੀ ਮੇਰੇ ਮੂੰਹੋਂ ਨਿਕਲ ਆਇਆ ਤੇ ਮੈਂ ਕਦੀ ਸੋਚਿਆ ਨਹੀਂ ਕਿ ਮੈਂ ਇਦਾਂ ਕਹੂੰਗਾ, ਹੋ ਹੀ ਨਹੀਂ ਸਕਦਾ।
ਮੂੰਹ 'ਚ ਹਾਂ ਸ਼ਬਦ ਬਣਦਾ ਹੀ ਜਦੋਂ
ਹਾਂ, ਮਤਲਬ ਸ਼ਬਦ ਜਿਹੜੇ ਜਿਹੜੀ ਮੇਰੇ ਮਨ ਦੇ ਵਿੱਚ ਕਾਪੀ ਪਈ ਹੈ ਨਾ, ਮੈਂ ਉਹੀ ਤੈਨੂੰ ਫੜਾਉਣੀ, ਉਹੀ ਫੜਾਉਣੀ।
ਉਹੀ ਪੜ੍ਹਨੀ ਹੈ।
ਮਤਲਬ ਕਿ ਮਤਲਬ ਲਾ ਲਓ ਮੈਂ ਕਿਸੇ ਨੂੰ ਵੀ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਤੇ ਮੈਨੂੰ ਉਹਦੇ ਵੱਲੋਂ ਪਤਾ ਵਾ। ਮੈਂ ਲਾ ਲਾ ਸਪੈਨਿਸ਼ ਕਿਉਂ ਨਹੀਂ ਕਿਸੇ ਨੂੰ ਮਾੜਾ ਚੰਗਾ ਬੋਲਣ ਲੱਗ ਪੈਂਦਾ? ਕਿਉਂਕਿ ਮੈਨੂੰ ਆਉਂਦੀ ਨਹੀਂ, ਮੈਨੂੰ ਪਤਾ ਹੀ ਨਹੀਂਗਾ।
ਕਿਉਂਕਿ ਆਉਂਦੀ ਨਹੀਂ, ਬਿਲਕੁਲ।
ਹੁਣ ਜੋ ਬੰਦੇ ਨੂੰ ਪਤਾ ਹੁੰਦਾ ਫਿਰ ਉਹੀ ਬੰਦਾ ਬੋਲਦਾ। ਅੱਛਾ ਚਲੋ ਤੁਸੀਂ ਵੀ ਸੁਣਨ ਵਾਲਿਓ, ਇੱਕ ਚੀਜ਼ ਦੱਸਣੀ ਮਹਾਰਾਜ, ਕੋਈ ਇਹੋ ਜਿਹੀ ਸ਼ੈ ਦੱਸਣੀ ਕਿ ਜਿਹਦੇ ਬਾਰੇ ਤੁਸੀਂ ਕਦੀ ਨਹੀਂ ਸੁਣਿਆ। ਜੇ ਇਸ ਚੀਜ਼ ਵੱਲੋਂ ਤੁਹਾਡੀ ਜਿੰਨੀ ਵੀ ਉਮਰ ਆ, ਨਾਲੋਂ ਮੈਂ ਛੱਤੀ ਸੈਂਤੀ ਸਾਲ ਦਾ ਵਾਂ, ਤੇ ਤੁਹਾਡੀ ਜਿੰਨੀ ਵੀ ਉਮਰ ਹੈਗੀ ਆ, ਤੁਸੀਂ ਜਿਹੜੀ ਚੀਜ਼ ਵੱਲੋਂ ਕਦੀ ਸੁਣਿਆ ਨਹੀਂ ਅੱਜ ਤੱਕ ਤੇ ਜਿਹੜੀ ਚੀਜ਼ ਨੂੰ ਕਦੀ ਵੇਖਿਆ ਨਹੀਂ, ਕੁਝ ਇਹੋ ਜਿਹੀ ਗੱਲ ਦੱਸਣੀ। ਕੁਝ ਵੀ ਨਹੀਂ ਆਏਗਾ, ਕੁਝ ਨਵਾਂ ਹੈ ਹੀ ਨਹੀਂ। ਜੋ ਕੋਈ ਸਾਡੇ ਕੋਲ ਮਟੀਰੀਅਲ ਇੱਥੋਂ ਇਕੱਠਾ ਕਰਦੇ ਨਾ, ਉਹ ਇੱਥੇ ਹੀ ਦੇ ਜਾਂਦੇ ਆ।
ਮਤਲਬ ਇਹ ਜਨਰੇਸ਼ਨ ਔਨ ਜਨਰੇਸ਼ਨ ਚੱਲਦਾ ਪਿਆ।
ਨਵਾਂ ਵੀ ਹੈ ਵਾ। ਬਾਣੀ ਕਹਿੰਦੀ ਸਾਹਿਬ ਮੇਰਾ ਨੀਤ ਨਵਾਂ ਸਦਾ ਨੀਤ ਨਵਾਂ। ਜੇ ਨਵਾਂ ਹੈਗਾ ਤੇ ਉਹੀ ਹੈਗਾ। ਅਸੀਂ ਸਭ ਕੁਝ ਪੁਰਾਣਾ, ਮਤਲਬ ਲਾ ਲਓ ਕਿ ਜੇ ਕੋਈ ਨਿਊ ਇਨਵੈਂਸ਼ਨ ਹੁੰਦੀ ਪਈ ਨਾ ਮਾਰਕੀਟ 'ਚ, ਉਹ ਸਾਨੂੰ ਪਤਾ ਲੱਗਦੀ ਆ ਤੇ ਪਤਾ ਲੱਗ ਕੇ ਪੁਰਾਣੀ ਹੋ ਜਾਂਦੀ ਹੈ।
ਹਾਂ,
ਮਤਲਬ ਮੈਂ ਇਹੋ ਜਿਹੀ ਕੋਈ ਗੱਲ ਕਹਿ ਹੀ ਨਹੀਂ ਸਕਦਾ ਜਿਹਦੇ ਬਾਰੇ ਮੈਂ ਕਦੀ ਸੁਣਿਆ ਨਹੀਂ। ਉਹ ਉਹ ਗੱਲ ਹੁੰਦੀ ਸਵੈੰਭਵ, ਜਿਵੇਂ ਉਹ ਸੰਤਾਨਾ ਯੋਗੀ ਆਇਆ ਸੀ ਤੇ ਉਹਨੂੰ ਵਾਹਿਗੁਰੂ ਵੱਲੋਂ ਉਹਨੂੰ ਕਿਸੇ ਨੇ ਦੱਸਿਆ ਨਹੀਂ, ਉੱਥੇ ਉਹ ਸਮੁੰਦਰ ਦੇ ਵਿੱਚ ਫਸ ਗਿਆ ਸੀ ਤੇ ਕਿਸ ਤਰ੍ਹਾਂ ਉਹਦੇ ਅੰਦਰੋਂ ਉਹ ਹੁੰਦਾ ਸਵੈੰਭਵ, ਹਨਾ।
ਵਾਹਿਗੁਰੂ ਹੋ ਗਿਆ। ਜੀ ਜੀ, ਬਿਲਕੁਲ, ਹਾਂਜੀ,
ਤੇ ਖੈਰ ਜੈ ਜੈਕਾਰ ਹੈਗੀ ਆ, ਅੱਗੇ ਚਲੋ।
ਸਹੀ ਹੈ, ਸਹੀ ਹੈ ਭਾਜੀ। ਮਤਲਬ ਕਿ ਬੰਦੇ ਨੂੰ ਸਪਿਰਿਚੁਅਲ ਹੋਣਾ ਚਾਹੀਦਾ ਵਾ, ਰਿਲੀਜੀਅਸ ਚਾਹੇ ਉਹ ਹੈਗਾ ਜਾਂ ਨਹੀਂ।
ਹਾਂ ਹਾਂ, ਚਾਹੇ ਰਿਲੀਜੀਅਸ ਚਾਹੇ ਹੈਗਾ, ਨਹੀਂ ਨਹੀਂ ਰਿਲੀਜੀਅਸ ਵੀ ਹੋਣਾ ਚਾਹੀਦਾ। ਰਿਲੀਜੀਅਸ ਜ਼ਿਆਦਾ ਰਿਲੀਜੀਅਸ ਹੋ ਗਿਆ ਹੁੰਦਾ ਕੀ ਆ, ਅਸੀਂ ਜਦੋਂ ਧਰਮ ਦੇ ਨਾਮ ਤੇ ਨਾ ਫਿਰ ਉਹ ਇਕੱਠ ਕਰਕੇ ਤੇ ਅਸੀਂ ਉਹ ਕਰਨ ਲੱਗ ਪੈਂਦੇ ਆ ਜ਼ਿਆਦਾ ਕਲੇ ਕਲੇਸ਼।
ਹਾਂ, ਮੈਂ ਉਹੀ ਮੈਂ ਤੁਹਾਨੂੰ ਕਹਿਣ ਲੱਗਾ ਸੀ।
ਜਿਵੇਂ ਲਾ ਲਓ ਫੋਰ ਐਗਜ਼ਾਮਪਲ ਜਿਹੜੇ ਸਾਡੇ ਕੋਲ ਜ਼ਿਆਦਾ ਆਉਂਦੇ ਗੋਰੇ,
ਹਾਂਜੀ,
ਕਿੱਡਾ ਵਧੀਆ ਲਾਈਫ ਜੀਂਦੇ ਆ ਨਾ, ਉਹ ਉਹ ਹੈਗੇ ਅਧਿਆਤਮਕ। They are not religious, they are spiritual. ਉਹਨਾਂ ਦੇ ਪਿੰਡਾਂ ਦੇ ਵਿੱਚ ਚੱਲ ਜਾਓ, ਕੋਈ ਚੋਰੀ ਚਕਾਰੀ ਨਹੀਂ, ਗੋਲ ਆਮ ਆਮ ਗੱਲੇ ਲੱਗੇ ਆ, ਕੋਈ ਉੱਥੇ ਕੈਮਰਾ ਨਹੀਂ ਗਾ, ਪੈਸੇ ਪਾਓ ਤੇ ਚੀਜ਼ ਲੈ ਜਾਓ। ਇਹ ਚੀਜ਼ ਨੂੰ ਅਸੀਂ ਕਦੀ ਆਪਣੇ ਮਨ 'ਚ ਵੀ ਸੋਚ ਸਕਦੇ ਆ ਕਿ ਕਿਸੇ ਗੁਰਦੁਆਰੇ ਮੰਦਿਰ ਦੇ ਵਿੱਚ ਇੰਡੀਆ ਕੋਈ ਇਹੋ ਜਿਹੀ ਦੁਕਾਨ ਖੋਲ ਦਈਏ, ਈਵਨ ਕੋਈ ਦੁਕਾਨ ਛੱਡੋ, ਗੁਰਦੁਆਰੇ ਮੰਦਿਰ ਦਾ ਹੀ ਸਮਾਨ ਜਿਹੜਾ ਉਹ ਵੇਚਣਾ ਸ਼ੁਰੂ ਕਰ ਦਈਏ, ਪਰ ਉੱਥੇ ਕੈਮਰਾ ਕੋਈ ਨਾ ਲੱਗਾ ਹੋਵੇ ਤੇ ਉਤਰਾ ਸਮਾਨ, ਇਹ ਸੋਚ ਸਕਦੇ?
ਨਹੀਂ, ਆਪਾਂ ਨੂੰ ਪਤਾ ਹੀ ਅੱਜ ਕੱਲ ਕੀ ਹੋ ਰਿਹਾ ਅੱਜ ਕੱਲ ਤੇ ਮਤਲਬ ਕੈਮਰੇ ਤੋਂ ਬਿਨਾਂ।
ਹਾਂ ਖੈਰ, ਪਰ ਨਾਲੇ ਵੱਡੀ ਗੱਲ ਉੱਥੇ ਜੇ ਅਸੀਂ ਕਹਾਂਗੇ ਨਾ ਸਾਡੇ ਲੋਕ, ਹਰ ਬੰਦਾ ਇੰਡੀਆ ਦੇ ਵਿੱਚ ਕੀ ਹੋਇਆ ਪਿਆ, ਹਰ ਬੰਦਾ ਪਰੇਸ਼ਾਨ ਹੈਗਾ ਟ੍ਰੈਫਿਕ ਤੋਂ, ਹਰ ਬੰਦਾ ਪਰੇਸ਼ਾਨ ਹੈਗਾ ਟ੍ਰੈਫਿਕ ਤੋਂ।
ਹਮ, ਹਾਂ,
ਤੇ ਵੱਡੀ ਗੱਲ ਹੈਗੀ ਆ ਹਰ ਬੰਦਾ ਹੀ ਕਾਰਨ ਹੈਗਾ ਟ੍ਰੈਫਿਕ ਦਾ। ਕੋਈ ਬੰਦਾ ਖਲੋਣਾ ਹੌਸਲਾ ਵੀ ਕਿਸੇ ਕੋਲ ਨਹੀਂਗਾ ਤੇ ਉਹ ਟ੍ਰੈਫਿਕ ਨੂੰ ਗਾਲਾਂ ਵੀ ਕੱਢੀ ਜਾ ਰਿਹਾ। ਹਰ ਬੰਦਾ ਹੀ ਪਰੇਸ਼ਾਨ ਹੈਗਾ ਵਾ ਕਿ ਮਤਲਬ ਹਰ ਥਾਂ ਤੇ ਕਰਪਸ਼ਨ ਹੈਗੀ ਆ, ਤੇ ਹਰ ਬੰਦਾ ਹੀ ਕਾਰਨ ਹੈਗਾ ਕਰਪਸ਼ਨ ਦਾ। ਕੋਈ ਆਪਣੇ ਆਪ ਨੂੰ ਹੀ ਨਹੀਂ ਸੁਧਾਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਜ਼ਿੰਮੇਵਾਰ ਨਹੀਂ ਹੈਗਾ। ਅਸੀਂ ਪੁਲਿਸ ਨੂੰ ਗਾਲਾਂ ਕੱਢੀ ਜਾਂਦੇ ਆ, ਪੁਲਿਸ ਵਾਲੇ ਬੰਗਲਾਦੇਸ਼ ਤੋਂ ਆ ਕੇ ਥੋੜੀ ਲੱਗੇ ਆ, ਉਹ ਵੀ ਸਾਡੇ ਤੋਂ ਸਾਡੇ ਭੈਣ ਭਰਾ ਲੱਗੇ ਆ।
ਆਪਣੇ ਆਪਣੇ ਵਿੱਚੋਂ ਹੀ ਨੇ, ਬਿਲਕੁਲ।
ਜੇ ਹੁਣ ਲਾ ਲਓ ਕਿ ਮੈਂ ਕਿਸੇ ਕੋਲੋਂ ਤੰਗ ਆ ਕਿ ਮੇਰੇ ਘਰ ਪੁਲਿਸ ਤੰਗ ਕਰਦੀ ਆ, ਤੇ ਉਹ ਜਿਹੜੀ ਪੁਲਿਸ ਤੰਗ ਕਰਨ ਡਈ, ਉਹ ਵੀ ਤੇ ਵਿਚਾਰੇ ਸਾਡੇ ਚੋਂ ਹੀ ਆ। ਮੈਂ ਹੀ ਪੁਲਿਸ ਵਾਲਾ ਨਾਲੋਂ ਮੈਂ ਹੀ ਸਮਾਜ ਆ ਨਾ, ਦੁਨੀਆ 'ਚ ਅਸੀਂ ਜੀ ਵਿਚਰਦੇ ਆ। ਮੈਂ ਹੀ ਬਿਜਲੀ ਘਰ 'ਚ ਲੱਗਾ ਵਾਂ, ਮੈਂ ਮਤਲਬ ਕਹਿੰਦਾ ਕਿ ਅਸੀਂ ਸਮਾਜ 'ਚੋਂ ਆ, ਸਾਡੇ ਵਿੱਚੋਂ ਹੀ ਲੱਗੇ ਆ।
ਸਾਡੇ ਵਿੱਚੋਂ ਹੀ,
ਤੇ ਕੋਈ ਬਿਜਲੀ ਘਰ ਲੱਗਾ, ਕੋਈ ਕਿਤੇ ਲੱਗਾ, ਕੋਈ ਕਿਤੇ ਲੱਗਾ। ਉਹ ਹਰ ਬੰਦੇ ਨੂੰ ਹੁੰਦਾ ਕਿ ਬਸ ਇਹ ਮਤਲਬ ਤਕਰੀਬਨ ਬਹੁਤਾਤ ਮਾਤਰਾ ਦੇ ਵਿੱਚ ਇਹ ਕੁਝ ਹੋਇਆ। ਤੇ ਜੇ ਅਸੀਂ ਫਿਰ ਸਮਾਜ ਦਾ ਕਸੂਰ ਨਹੀਂ ਕੱਢ ਸਕਦੇ, ਜੇ ਸੁਧਰਨਾ ਵਾ ਤੇ ਸਾਨੂੰ ਇੰਡੀਵਿਜੂਅਲ ਖੁਦ ਸੁਧਰਨਾ ਪੈਣਾ ਵਾ, ਹਨਾ, ਆਪਣੇ ਲੈਵਲ ਤੇ ਕਿ ਮੈਂ ਕੀ ਕਰਦਾ ਪਿਆ ਵਾਂ।
ਆਪਣੇ ਲੈਵਲ ਤੇ।
ਅਸੀਂ ਬਾਣੀ ਸੁਣ ਕੇ ਤੇ ਪੜ੍ਹੀਏ, ਸੁਣੀਏ, ਮਨ ਰੱਖੀਏ ਭਾਉ। ਹੁਣ ਪੜ੍ਹ ਕੇ ਸੁਣ ਕੇ ਤੇ ਭਾਵ ਵੀ ਅੰਦਰ ਰੱਖਣਾ ਵਾ, ਹਨਾ। ਜੇ ਸਿਰਫ ਸੁਣ ਲੈਣੀ ਤੇ ਮੰਨਣੀ ਨਹੀਂ, ਉਹ ਫਿਰ ਮਤਲਬ ਗਲਤ ਗੱਲ ਹੈਗੀ ਨਾ। ਮਤਲਬ ਜਿਮ ਜੁਮ ਲਾ ਕੇ ਤੇ ਬਾਹਰ ਆ ਗਏ ਤੁਸੀਂ, ਫਿਰ ਗਲਤ ਮਲਤ ਖਾ ਲੈਣਾ, ਉਹ ਫਿਰ ਸਰੀਰ ਨਹੀਂ ਬਣਦਾ, ਹਾਂ, ਉਹਦਾ ਕੋਈ ਫਾਇਦਾ ਨਹੀਂ।
ਮਤਲਬ ਆਉਂਦਿਆਂ ਹੀ ਦੋ ਤਿੰਨ ਪੀਜ਼ੇ ਖਾ ਲਏ ਉੱਪਰ ਹੇਠ ਹੀ, ਕੋਈ ਫਾਇਦਾ ਨਹੀਂ।
ਉਸੇ ਤਰ੍ਹਾਂ ਫਿਰ ਚਲੋ ਇਹ ਨਹੀਂ ਕਹਿ ਸਕਦੇ ਬਾਣੀ ਦਾ, ਬਾਣੀ ਤੇ ਚਲੋ ਹਰ ਹਾਲ ਦੇ ਵਿੱਚ ਫਾਇਦਾ ਹੀ ਫਾਇਦਾ ਕਰਦੀ ਹੈ। ਹੁਣ ਮੇਰੇ ਵਰਗਾ, ਮੈਂ ਤੇ ਪਾਪੀ ਜੀ ਆ ਨਾ, ਇੱਥੇ ਬਾਣੀ ਲੱਗੀ ਰਹਿੰਦੀ ਹੈ। ਤੇ ਫਿਰ ਹੁਣ ਲਾਲਾ ਨੰਗਿਆਂ ਸਰੀਰਾਂ 'ਚ ਮੈਂ ਰਹਿੰਦਾ ਤੇ ਚੇਤੇ ਨਹੀਂ ਕਰਦਾ ਕਿ ਧਿਆਨ ਵੀ ਜਾਵੇ, ਇਹ ਬਾਣੀ ਦਾ ਅਸਰ ਹੀ ਆ, ਹਨਾ। ਤੇ ਬਾਣੀ ਜਿਹੜੀ ਉਹ ਬੜੇ ਬੜਿਆਂ ਨੂੰ, ਬੜੇ ਬੜਿਆਂ ਨੂੰ, ਜਿਹੜੇ ਮੇਰੇ ਵਰਗੇ ਬਿਲਕੁਲ ਨਿਠੱਲੇ ਹੁੰਦੇ ਨਾ, ਉਹਨਾਂ ਤੇ ਵੀ ਕਿਰਪਾ ਕਰ ਦਿੰਦੀ ਹੈ।
ਬਿਲਕੁਲ।
ਕਿਉਂਕਿ ਅਸੀਂ ਹੈਗੇ ਸ਼ਬਦ ਗੁਰੂ ਦੇ ਪੁੱਤਰ। ਚਾਰ ਤਰ੍ਹਾਂ ਦੇ ਗੁਰੂ ਹੁੰਦੇ ਨਾ, ਆਦਿ ਗੁਰੂ ਹੈ ਨਮੇ, ਜੁਗਾਦ ਗੁਰੂ ਹੈ ਨਮੇ, ਸਤਿਗੁਰੂ ਹੈ ਨਮੇ, ਸ੍ਰੀ ਗੁਰੂ ਦੇਵ ਹੈ ਨਮੇ। ਅਸੀਂ ਹੈਗੇ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੁੱਤਰ। ਤਕਰੀਬਨ ਪੋਡਕਾਸਟ ਸੁਣਨ ਵਾਲੇ ਵੀ ਜਿਹੜੇ ਸਿੱਖ ਧਰਮ ਨਾਲ ਬਿਲੋਂਗ ਕਰਦੇ ਆ, ਆਪਣੇ ਪਚਾਨਵੇਂ ਪਰਸੈਂਟ ਸਿੱਖਾਂ ਨੂੰ ਬਹੁਤ ਘੱਟ ਪਤਾ ਹੁੰਦਾ ਕਿ ਸਾਡੇ ਗੁਰੂ ਸਾਹਿਬ ਦਾ ਪੂਰਾ ਨਾਮ ਕੀ ਆ। ਸਾਰੇ ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ, ਪਰ ਪੂਰਾ ਨਾਮ ਪੁੱਛੀਏ ਨਾ, ਪੂਰਾ ਨਾਮ ਕੀ ਹੈ, ਪੂਰਾ ਨਾਮ ਘੱਟ ਪਤਾ ਹੁੰਦਾ। ਪੂਰਾ ਨਾਮ ਹੈਗਾ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਦਿ ਮਤਲਬ ਜਿਹੜਾ ਆਦਿ ਅਨੰਤ ਕਾਲ ਤੋਂ ਵੀ ਸਾਡੇ ਨਾਲ ਜਿਹੜੇ ਜਿਹੜਾ ਸਾਰੀ ਦੁਨੀਆ ਦਾ ਕਰਨਹਾਰ ਹੈਗਾ ਨਾ, ਉਹੋ ਹੀ ਸ਼ਬਦ ਰੂਪ ਦੇ ਵਿੱਚ ਆ ਕੇ ਬੈਠੇ ਹੋਏ। ਤੇ ਉਹ ਉਹਨਾਂ ਦਾ ਫਾਇਦਾ ਕਿਵੇਂ ਲਿਆ ਜਾ ਸਕਦਾ? ਜਿਵੇਂ ਬਿਲੀਅਨ ਯੂਰੋ ਮੇਰੇ ਅਕਾਊਂਟ 'ਚ ਪਏ ਤੇ ਮੈਂ ਆਈਸਕ੍ਰੀਮ ਲਈ ਰੋ ਰਿਹਾ, ਉਹਨਾਂ ਦਾ ਫਾਇਦਾ ਉਹਨੂੰ ਪੜ੍ਹ ਕੇ, ਜੇ ਕੋ ਖਾਵੈ ਜੇ ਕੋ ਭੁੰਚੈ, ਉਹਨੂੰ ਪੜ੍ਹ ਕੇ ਤੇ ਪਚਾਉਣਾ।
ਹਾਂ ਤੇ ਹਾਂਜੀ,
ਹੁਣ ਲਾ ਲਓ ਕਿ ਜੇ ਮੈਂ ਬਹੁਤ ਜ਼ਿਆਦਾ ਘਿਓ ਪੀ ਲਾਂਗਾ ਤੇ ਮੈਂ ਪਚਾਵਾਂਗਾ ਹੀ ਨਹੀਂ, ਤੇ ਉਹ ਤੇ ਉਲਟਾ ਮੈਨੂੰ ਫਿਰ ਮਤਲਬ ਲੂਜ਼ ਮੋਸ਼ਨ ਆ ਜਾਏਗਾ ਨਾ। ਜੇ ਮੈਂ ਬਾਣੀ ਪੜ੍ਹ ਕੇ ਤੇ ਹੋਰ ਕਰਮ ਮਾੜੇ ਕਰਾਂਗਾ ਨਾ, ਤੇ ਉਹ ਫਿਰ ਮੈਨੂੰ ਫਿਰ ਜਮਾਂ ਦੇ ਛਿੱਤਰ ਜਿਹੜੇ ਨਾ ਟਾਈਮ ਸਿਰ ਹੀ ਵੱਜਣੇ ਸ਼ੁਰੂ ਹੋ ਜਾਣੇ, ਦੂਰ ਨਹੀਂ ਨੇੜੇ ਸ਼ੁਰੂ ਹੋ ਜਾਣੇ। ਸੋ ਅਸੀਂ ਇਹ ਧਾਰਮਿਕ ਨਹੀਂ ਬਣਾਉਂਦੇ ਪਏ ਪੋਡਕਾਸਟ। ਅੱਜ ਪਹਿਲਾ ਵਾ ਤੇ ਇਹਨੇ ਪਹਿਲੀ ਵਾਰੀ ਆ ਕੇ ਕੁਝ ਬੋਲਣਾ, ਤੇ ਖੈਰ ਜੇ ਕੁਝ ਮਾੜਾ ਸ਼ਬਦ ਬੋਲਦੇ ਪਏ ਆ ਤੇ ਉਹਦੇ ਲਈ ਹਾਂ ਪਹਿਲਾਂ ਹੀ ਗੁਸਤਾਖੀ ਮਾਫ, ਕਿਉਂਕਿ ਕਿਸੇ ਨੂੰ ਆਹਤ ਨਹੀਂ ਕਰਨਾ ਚਾਹੁੰਦੇ ਜ਼ਿੰਦਗੀ 'ਚ।
ਪਹਿਲਾਂ ਹੀ ਮਾਫੀ ਸਾਨੂੰ।
ਵੇਖੋ, ਦੁਨੀਆ ਦਾ ਸਭ ਤੋਂ ਵੱਡਾ ਪਾਪ ਹੁੰਦਾ ਕਿਸੇ ਦੀ ਰੂਹ ਨੂੰ ਦੁਖਾ ਦੇਣਾ, ਤੇ ਸਭ ਤੋਂ ਵੱਡਾ ਪੁੰਨ ਹੁੰਦਾ ਕਿਸੇ ਦੀ ਰੂਹ ਖੁਸ਼ ਕਰ ਦੇਣੀ। ਜੇ ਜੇ ਇਹੋ ਜਿਹੇ ਸ਼ਬਦ ਮਹਾਰਾਜ ਮੂੰਹੋਂ ਕਢਾਵੇ ਕਿ ਜਿਹਦੇ ਨਾਲ ਕਿਸੇ ਦੀ ਰੂਹ ਖੁਸ਼ ਹੋ ਜੇ, ਤੇ ਹੋਰ ਚਾਹੀਦਾ ਵੀ ਕੀ ਆ?
ਸਭ ਤੋਂ ਵੱਡਾ ਖਜ਼ਾਨਾ ਇਹੋ ਹੀ ਤੇ ਹੈਗਾ।
ਹਾਂ, ਇਹੋ ਹੀ ਤਾਂ ਹੈਗਾ ਖਜ਼ਾਨਾ, ਇਹ ਹੋ ਗਈ ਬਾਦਸ਼ਾਹੀਆਂ। ਤੇ ਬਾਣੀ ਕਹਿੰਦੀ ਜੈ ਜੈਕਾਰ ਕਰੇ ਨਰ ਸੋਈ, ਦੁੱਖ ਨਾ ਜਿਸੇ ਵਿਆਪਤ ਕੋਈ। ਜਿਹੜੇ ਬੰਦੇ ਨੂੰ ਡਿਪਰੈਸ਼ਨ ਰਹਿੰਦਾ ਨਾ, ਜਿਹੜੇ ਬੰਦੇ ਨੂੰ ਟੈਨਸ਼ਨ ਰਹਿੰਦੀ ਹੈ ਨਾ, ਜਿਹੜੇ ਬੰਦੇ ਨੂੰ ਲੱਗਦਾ ਕਿ ਮੈਂ ਜ਼ਿੰਦਗੀ 'ਚ ਕੁਝ ਮੇਰਾ ਬਣਦਾ ਨਹੀਂ ਪਿਆ, ਇੱਕ ਮੈਂ ਲਿਖ ਕੇ ਚੀਜ਼ ਦੇ ਸਕਦਾ ਵਾਂ ਕਿ ਇਹ ਸ਼ਬਦ ਬੰਦਾ ਬਾਰ-ਬਾਰ ਬੋਲਣਾ ਸ਼ੁਰੂ ਕਰ ਦੇ, ਉਹਦੀ ਜ਼ਿੰਦਗੀ ਚੇਂਜ ਹੋ ਜਾਏਗੀ। ਉਹ ਸ਼ਬਦ ਹੈਗਾ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਤੇ ਬੋਲਣਾ ਉਤਸ਼ਾਹ ਦੇ ਨਾਲ ਆ। ਜੈ ਜੈਕਾਰ ਕਰੇ ਨਰ ਸੋਈ, ਦੂਖ ਨਾ ਜਿਸੇ ਵਿਆਪਤ ਕੋਈ।
ਜਿਸੇ ਵਿਆਪਕ ਕੋਈ।
ਇਹ ਬੋਲਦੇ ਬੋਲਦੇ ਬੰਦਾ ਚੜ੍ਹਦੀ ਕਲਾ ਚ ਆ ਜਾਂਦਾ, ਚੜ੍ਹਦੀ ਕਲਾ। ਜੈ ਹੁਣ ਜੇ ਆਪਾਂ ਲਾ ਲਓ ਕਿ ਫੋਰ ਐਗਜ਼ਾਮਪਲ ਆਪਾਂ ਗੱਲ ਕਰ ਲਾਂਗੇ, ਯਾਰ ਅੰਮ੍ਰਿਤਸਰ ਧਾਰਮਿਕ ਸਥਾਨ ਹੈਗਾ, ਪਰ ਉੱਥੇ ਚੋਰੀਆਂ ਚਕਾਰੀਆਂ ਬੜੀਆਂ ਹੋਣ ਲੱਗ ਪਈਆਂ, ਯਾਤਰੂ ਉਹਨਾਂ ਨੂੰ ਵੀ ਲੁੱਟ ਲੈਂਦੇ ਆ, ਲਾਗੇ ਛਾਗੇ ਇਹ ਉਹ। ਹੁਣ ਮਨ 'ਚ ਜੋ ਫਿਰ ਉਹੀ ਫਿਲਮਾਂ ਚੱਲਣ ਲੱਗ ਪਈਆਂ ਨਾ, ਸਾਡਾ ਚੇਤਨ ਮਨ ਸਾਨੂੰ ਉਹੀ ਕੁਝ ਵਿਖਾਈ ਜਾਂਦਾ। ਜੋ ਅਸੀਂ ਸ਼ਬਦ ਉਚਾਰਦੇ ਨਾ, ਉਹ ਕੁਛ ਹੀ ਸਾਡਾ ਮਨ ਸਾਨੂੰ ਵਿਖਾਈ ਜਾਂਦਾ। ਤੇ ਇਸ ਕਰਕੇ ਜੇ ਸਿਰਫ ਸਾਰੇ ਸ਼ਬਦ ਮੈਂ ਠੀਕ ਨਹੀਂ ਰਹਿੰਦਾ, ਮੈਂ ਇਹ ਨਹੀਂ ਰਹਿੰਦਾ, ਨੈਗੇਟਿਵ ਚੀਜ਼ਾਂ ਨੂੰ ਪਰੇ ਕਰਕੇ ਤੇ ਇਹ ਫੈਸਲਾ ਲੈ ਲਈਏ, ਜੋ ਮਰਜ਼ੀ ਹੋ ਜਾਏ, ਜੈ ਜੈਕਾਰ, ਤੇ ਵੇਖੋ ਵਿਦਇਨ ਵਿਦਇਨ ਡੇਜ਼ ਕੀ ਫਰਕ ਪੈਂਦਾ ਵਾ।
ਹਾਂ, ਮਤਲਬ ਜਿਵੇਂ ਦਾ ਸਾਡਾ ਨਜ਼ਰੀਆ, ਉਵੇਂ ਦੀ ਦੁਨੀਆ ਹੋ ਜਾਂਦੀ।
ਹੂੰ
ਪਰਸਪੈਕਟਿਵ।
ਜੈ ਜੈਕਾਰ ਹੈਗੀ ਹੈ। ਹਾਂਜੀ, ਹੋਰ ਬੋਲਣਾ ਕਿ ਬਸ ਕਰੀਏ? ਬੋਲਣਾ ਬੜਾ ਔਖਾ ਹੀ ਯਾਰ। ਹੈਂ, ਟਾਈਮ ਇਹ ਕੀ ਆਇਆ, ਮੇਰੇ ਕੋਲ ਫਿਰ ਕਲਾਇੰਟ ਹੈ, ਚਾਈਨੀਜ਼ ਕੁੜੀ ਨੇ ਆਉਣਾ।
ਮੈਂ ਵੇਖ
ਟਾਈਮ ਮੇਰੇ ਲਈ ਵੈਸੇ ਕੀ ਆ?
ਹੋ ਗਈ ਅੱਧੇ ਘੰਟੇ ਦੀ ਇਨਫ।
ਓਕੇ।